ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤੇ ਅੱਜ ਰਾਜੇ ਤੁਹਾਡੇ ਵਾਸਤੇ ਲੈ ਕੇ ਆਏ ਆਪਾਂ ਕਰੰਟ ਅਫੇਅਰ। ਤੇ ਜਿਵੇਂ ਤੁਹਾਨੂੰ ਰਾਜੇ ਕਿਹਾ ਸੀ ਕਿ ਮੈਂ ਥੋੜ੍ਹਾ ਜਿਹਾ ਕਿਸੇ ਜ਼ਰੂਰੀ ਕੰਮ ਦੇ ਵਿੱਚ ਫਸਿਆ ਹੋਇਆਗਾ, ਠੀਕ ਹੈ, ਕਿਰਪਾ ਕਰਕੇ ਥੋੜ੍ਹੀ ਜਿਹੀ ਐਡਜਸਟਮੈਂਟ ਕਰ ਲਓ। ਵੀਡੀਓ ਤੁਹਾਨੂੰ ਇਹ ਜਿਹੜੀਆਂ ਪ੍ਰੋਵਾਈਡ ਕਰਵਾਈਆਂ ਹੋਈਆਂ ਗੀਆਂ, ਕਾਫੀ ਮਾਤਰਾ ਦੇ ਵਿੱਚ ਵੀਡੀਓ ਕਰਵਾਈਆਂ ਹੋਈਆਂ ਗੀਆਂ, ਰਿਵੀਜ਼ਨ ਕਰੀ ਚੱਲੋ, ਨਵੀਂ ਨਵੀਆਂ ਵੀਡੀਓ ਤੁਹਾਨੂੰ ਕੰਟੈਂਟ ਮਿਲਦਾ ਰਹੂਗਾ। ਤੇ ਜਿਹੜੇ ਆਪਣੇ ਜਨਵਰੀ ਦੇ ਪੰਦਰਾਂ ਜਨਵਰੀ ਤੱਕ ਦੇ ਕਰੰਟ ਅਫੇਅਰ ਕੰਪਲੀਟ ਹੋ ਚੁੱਕੇ ਸੀ, ਜਿਵੇਂ ਤੁਹਾਨੂੰ ਕਿਹਾ ਹੈਗਾ ਕਿ ਆਪਣੀ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਘੱਟੋ ਘੱਟ ਤਿੰਨ ਦਿਨਾਂ ਦੇ ਕਰੰਟ ਅਫੇਅਰ ਮਿਲ ਜਾਂਦੇ ਹੁੰਦੇ ਆ, ਹਨਾ, ਤਿੰਨ ਦਿਨਾਂ ਦੇ ਕਰੰਟ ਅਫੇਅਰ ਮਿਲ ਜਾਂਦੇ ਹੁੰਦੇ ਆ ਤੁਹਾਨੂੰ ਆਪਣੀ ਹਰੇਕ ਵੀਡੀਓ ਦੇ ਵਿੱਚ। ਤਾਂ ਕਰਕੇ ਤੁਹਾਨੂੰ ਹੁਣ ਇਹ ਵੀਡੀਓ ਦੇ ਵਿੱਚ ਡੇਲੀ ਤੁਹਾਨੂੰ ਕਲਾਸਾਂ ਮੈਂ ਪ੍ਰੋਵਾਈਡ ਕਰਵਾਉਂਦਾ ਰਹੂੰਗਾ। ਤੇ ਇਹ ਸਾਰੇ ਰਾਜੇ ਇੰਪੋਰਟੈਂਟ ਕਰੰਟ ਅਫੇਅਰ ਹੈ, ਬੇਫਿਕਰ ਹੋ ਕੇ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਦੂਸਰੀ ਗੱਲ ਰਾਜੇ, ਜੇ ਕੋਈ ਕੈਂਡੀਡੇਟ ਪੰਜਾਬ ਦੇ ਕਿਸੇ ਵੀ ਪੇਪਰ ਦੀ ਤਿਆਰੀ ਕਰਨਾ ਚਾਹੁੰਦਾ, ਚਾਹੇ ਉਹ ਪੰਜਾਬ ਪੁਲਿਸ ਦਾ ਪੇਪਰ ਹੈਗਾ, ਚਾਹੇ ਬੀਡੀਓ ਦਾ ਪੇਪਰ ਹੈਗਾ, ਚਾਹੇ ਗਰੁੱਪ ਡੀ ਦਾ ਪੇਪਰ ਹੈ, ਠੀਕ, ਗਰੁੱਪ ਡੀ ਵਾਲਿਆਂ ਵਾਸਤੇ ਵਾਲਿਆਂ ਨੇ ਰਾਜੇ ਆਲ ਪੰਜਾਬ ਐਗਜ਼ਾਮ ਵਾਲਾ ਬੈਚ ਲੈ ਲੈਣਾ ਹੈਗਾ, ਤੇ ਸਾਰੇ ਬੈਚ ਰਾਜੇ ਪਟਵਾਰੀ ਦਾ ਵੀ, ਹੈ ਨਾ। ਤੇ ਇਹ ਸਾਰੇ ਬੈਚ ਰਾਜੇ ਤੁਸੀਂ ਆਪਣੀ ਇਹ ਕਿਸੇ ਵੀ ਇੱਕ ਬੈਚ ਤੋਂ ਪੰਜਾਬ ਦੇ ਸਾਰੇ ਪੇਪਰ ਦੀ ਤਿਆਰੀ ਕਰ ਸਕਦੇ ਹੋ। ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰਨੀ ਹੈ ਦੀਪ ਭੁੱਲਰ ਐਜੂਕੇਸ਼ਨ ਆ ਜਿਹੜੀ ਤੁਹਾਨੂੰ ਪਲੇ ਸਟੋਰ ਤੋਂ ਡਾਊਨਲੋਡ ਹੋ ਜੂਗੀ। ਜਿੰਨਾ ਬੱਚਿਆਂ ਕੋਲੇ ਰਾਜੇ ਆਈਫੋਨ ਆ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਤੇ ਓ ਆਰ ਜੀ ਕੋਡ ਫਿਲ ਕਰਨਾ ਡਬਲ ਐਕਸ ਰੈਮ। ਜੇਕਰ ਕਿਸੇ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਹੁੰਦੀ ਆ, ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ। ਤੇ ਰਾਜੇ ਕੰਟੈਂਟ ਦੀ ਆਪਣੀ ਸੌ ਪਰਸੈਂਟ ਜ਼ਿੰਮੇਵਾਰੀ ਹੋਊਗੀ, ਕੰਟੈਂਟ ਤੁਹਾਨੂੰ ਸਾਰਾ ਕਰਵਾਏ ਹੋਏ ਦੇ ਵਿੱਚੋਂ ਹੀ ਮਿਲੂਗਾ ਪੇਪਰ ਦੇ ਵਿੱਚ ਵੀ, ਠੀਕ ਹੈ ਜੀ। ਤਾਂ ਕਰਕੇ ਬੇਫਿਕਰ ਹੋ ਕੇ ਤੁਸੀਂ ਆਪਣੀ ਤਿਆਰੀ ਸ਼ੁਰੂ ਕਰੋ, ਠੀਕ ਹੈ ਜੀ। ਕਿਸੇ ਵੀ ਕੈਂਡੀਡੇਟ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਸਾਰੀਆਂ ਕਲਾਸਾਂ ਰਾਜੇ ਜ਼ੀਰੋ ਲੈਵਲ ਤੋਂ ਹੈ, ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਹੈਗੀ ਆ, ਨਾਲ ਤੁਹਾਨੂੰ ਪੀ ਡੀ ਐਫ ਪ੍ਰੋਵਾਈਡ ਕਰਵਾਏ ਜਾਂਦੇ ਆ। ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ ਪੰਜ ਪਰਸੈਂਟ ਫੀਸ ਹੈ। ਜੇਕਰ ਕੋਈ ਕੈਂਡੀਡੇਟ ਜੁਆਇਨ ਕਰਨਾ ਚਾਹੁੰਦਾ ਕਰ ਸਕਦਾ ਰਾਜੇ। ਚਲੋ ਹੁਣ ਰਾਜੇ ਪਹਿਲਾ ਪ੍ਰਸ਼ਨ ਆਪਾਂ ਤੋਂ ਪੁੱਛਿਆ ਜਾ ਰਿਹਾ ਹੈ, ਕਹਿੰਦੇ ਭਾਰਤੀ ਸੈਨਾ ਦਿਵਸ ਪੰਦਰਾਂ ਜਨਵਰੀ ਨੂੰ ਕਿਸ ਦੇ ਸਨਮਾਨ ਵਿੱਚ ਮਨਾਇਆ ਜਾਂਦਾ? ਦੇਖੋ ਹੁਣ ਉਹ ਚੀਜ਼ਾਂ ਹੋ ਗਈਆਂ ਪੁਰਾਣੀਆਂ, ਜੇਕਰ ਤੁਸੀਂ ਧਿਆਨ ਨਾਲ ਦੇਖੋ ਰਾਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ। ਜੇਕਰ ਤੁਹਾਨੂੰ ਕੋਈ ਪੁੱਛਦਾ ਕਿ ਭਾਈ ਇੰਡੀਅਨ ਆਰਮੀ ਡੇ ਕਦੋਂ ਮਨਾਇਆ ਜਾਂਦਾ ਗਾ, ਤੁਸੀਂ ਸਾਰੇ ਕੈਂਡੀਡੇਟ ਕਹਿ ਦੋਗੇ ਜੀ ਇਹ ਮਨਾਇਆ ਜਾਂਦਾ ਪੰਦਰਾਂ ਜਨਵਰੀ ਨੂੰ। ਪਰ ਇਸ ਵਾਰ ਇਹਨੇ ਪ੍ਰਸ਼ਨ ਦੇ ਵਿੱਚ ਕੀ ਪੁੱਛ ਲਿਆ, ਕਹਿੰਦੇ ਪ੍ਰਸ਼ਨ ਦੇ ਵਿੱਚ ਭਾਈ ਸਾਹਿਬ ਸਾਨੂੰ ਇਹ ਦੱਸੋ ਤੁਸੀਂ ਕਿ ਇਹ ਮਨਾਇਆ ਕਿਹਦੀ ਯਾਦ ਦੇ ਵਿੱਚ ਜਾਂਦਾ, ਕਿਹਦਾ ਸਨਮਾਨ ਕੀਤਾ ਜਾਂਦਾ ਉਹਦੇ। ਤੇ ਇਹ ਹੈਗੇ ਭਾਈ ਸਾਹਿਬ ਆਪਣੇ ਬੀ ਨੰਬਰ ਆਪਸ਼ਨ, ਠੀਕ ਹੈ ਜੀ, ਇਹ ਹੈਗੇ ਆਪਣੇ B number option general K M Cariappa. ਹੁਣ ਕੇ ਐਮ ਕਰਿਅੱਪਾ ਬਾਰੇ ਆਪਾਂ ਇਹ ਕਰਿਅੱਪਾ ਉਹਨਾਂ ਸਮਝ ਲਓ ਜਿਹੜਾ ਬਾਹੂਬਲੀ ਮੂਵੀ ਦੇ ਵਿੱਚ ਸੀ, ਠੀਕ ਹੈ ਜੀ, ਜਨਰਲ ਕੇ ਐਮ ਕਰਿਅੱਪਾ। ਹੁਣ ਕਰਦੇ ਇਹਦੇ ਬਾਰੇ ਕੁਝ ਜ਼ਰੂਰੀ ਗੱਲਾਂ। ਚਲੋ ਇੰਪੋਰਟੈਂਟ ਪੁਆਇੰਟ ਦੱਸਦਾ ਜਾਊਂਗਾ, ਲਿਖਦੇ ਨਾਲ ਨੋਟ ਕਰਦੇ ਜਾਇਓ, ਲਿਖਣ ਦੀ ਕੋਈ ਲੋੜ ਨਹੀਂ, ਪੀ ਡੀ ਐਫ ਤੁਹਾਨੂੰ ਸੈਂਡ ਹੋ ਜਾਣਗੇ। ਦੇਖੋ ਨਾ, ਜੇਕਰ ਤੁਹਾਡੇ ਤੋਂ ਕੋਈ ਪੁੱਛਦਾ ਗਾ ਕੌਣ ਸੀ ਫੀਲਡ ਮਾਰਸ਼ਲ ਕੇ ਐਮ ਕਰਿਅੱਪਾ, ਕੌਣ ਸੀ ਰਾਜੇ? ਭਾਰਤੀ ਫੌਜ ਦੇ ਪਹਿਲੇ ਕਮਾਂਡਰ ਇਨ ਚੀਫ ਸੀ। ਜੇ ਤੁਹਾਨੂੰ ਕੋਈ ਪੁੱਛੇ ਨਾ ਕਿ ਭਾਰਤੀ ਫੌਜ ਦੇ ਪਹਿਲੇ ਕਮਾਂਡਰ ਇਨ ਚੀਫ ਕੌਣ ਸੀ? ਤਾਂ ਤੁਸੀਂ ਅੱਖਾਂ ਬੰਦ ਕਰਕੇ ਕਹਿ ਦੇਣਾ ਜੀ ਫੀਲਡ ਮਾਰਸ਼ਲ ਕੇ ਐਮ ਕਰਿਅੱਪਾ। ਠੀਕ ਹੈ ਜੀ, ਪਹਿਲੀ ਗੱਲ। ਦੂਜਾ ਆਪਾਂ ਤੋਂ ਪੁੱਛ ਸਕਦੇ ਆ ਰਾਜੇ, ਇਸ ਵਾਰ ਆਪਾਂ ਕਿੰਨਵਾਂ ਸੈਨਾ ਦਿਵਸ ਮਨਾਇਆ ਹੈਗਾ? ਇਸ ਵਾਰ ਆਪਾਂ ਮਨਾਇਆ ਜੀ ਛਿਹੱਤਰਵਾਂ। ਠੀਕ ਹੈ ਜੀ, ਛਿਹੱਤਰਵਾਂ ਮਨਾਇਆ। ਇਸ ਸੈਨਾ ਦੇ ਇਸ ਸੈਨਾ ਦਿਵਸ ਦੇ ਮੌਕੇ ਤੇ ਸੈਨਾ ਮੁਖੀ, ਸੈਨਾ ਮੁਖੀ ਕੌਣ ਆ ਆਪਣਾ? ਇੱਕ ਪ੍ਰਸ਼ਨ ਆ ਬਣ ਗਿਆ, ਮਨੋਜ ਪਾਂਡੇ ਦੇ ਬਲੀਦਾਨ, ਬਹਾਦਰੀ ਦਾ ਬਲੀਦਾਨ ਦੇਣ ਵਾਲੇ ਜਿਹੜੇ ਸੈਨਿਕ ਸ਼ਹੀਦ ਹੋਏ ਰਾਜੇ, ਉਹਨਾਂ ਨੂੰ ਚੌਦਾਂ ਬਹਾਦਰੀ ਪੁਰਸਕਾਰ ਪ੍ਰਦਾਨ ਕੀਤੇ ਗਏ ਆ। ਠੀਕ ਹੈ ਜੀ, ਇਹ ਸਾਰੀਆਂ ਗੱਲਾਂ ਧਿਆਨ ਨਾਲ ਦੇਖਣ ਗਈਆਂ। ਭਾਰਤੀ ਸੈਨਾ ਦਾ ਪਹਿਲਾ ਭਾਰਤੀ ਕਮਾਂਡਰ ਇਨ ਚੀਫ ਕੌਣ ਹੈ? ਕਰਿਅੱਪਾ ਜੀ। ਜੈ ਹਿੰਦ ਦਾ ਨਾਅਰਾ ਕਿਸ ਨੇ ਦਿੱਤਾ ਸੀ? ਇਹ ਵੀ ਕੇ ਐਮ ਕਰਿਅੱਪਾ ਨੇ ਅਪਣਾਇਆ ਸੀ, ਸੌਰੀ। ਠੀਕ ਹੈ ਜੀ, ਇਹਦੇ ਇਹਦੇ ਇਸ ਜੈ ਹਿੰਦ ਨੂੰ ਕਿਹਾ ਜਾਂਦਾ ਭਾਰਤ ਦੀ ਜਿੱਤ ਜਾਂ ਵਿਕਟਰੀ ਆਫ ਇੰਡੀਆ। ਠੀਕ ਹੈ ਜੀ, ਇਸ ਤੋਂ ਬਾਅਦ ਜਿਹੜਾ ਇਹਨਾਂ ਕੋਲੇ ਰੈਂਕ ਸੀ ਰਾਜੇ, ਇਹਨਾਂ ਕੋਲੇ ਰੈਂਕ ਸੀ ਇੱਕ ਤਾਂ ਇੱਕ ਤਾਂ ਆਪਣੇ ਹੈਗੇ ਕੇ ਐਮ ਕਰਿਅੱਪਾ ਜੀ, ਇੱਕ ਹੈਗਾ ਆਪਣੇ ਸੈਮ ਮਾਨੇਕਸ਼ਾ। ਠੀਕ ਹੈ ਜੀ, ਸੈਮ ਮਾਨੇਕਸ਼ਾ। ਇਹ ਦੋ ਰਾਜੇ ਇਹੋ ਜਿਹੇ ਅਧਿਕਾਰੀ ਹੈ ਜਿਨ੍ਹਾਂ ਨੂੰ ਸਭ ਤੋਂ ਉੱਚੇ ਰੈਂਕ ਮਿਲੇ ਹੋਏ ਸਨ, ਪੰਜ ਤਾਰਾ। ਠੀਕ ਹੈ ਜੀ, ਹੁਣ ਸੈਮ ਕੌਣ ਹੈ? ਤੁਸੀਂ ਕਹੋਗੇ ਕੌਣ ਹੈ ਜੀ? ਸੈਮ ਬਹਾਦਰ ਮੂਵੀ ਦੇਖ ਲਿਓ, ਉਹ 'ਚ ਤੁਹਾਨੂੰ ਪਤਾ ਲੱਗ ਜੂਗਾ। ਠੀਕ ਹੈ ਜੀ, ਭਾਰਤੀ ਹਵਾਈ ਸੈਨਾ ਦਿਵਸ ਮਨਾਇਆ ਜਾਂਦਾ ਅੱਠ ਅਕਤੂਬਰ ਨੂੰ ਅਤੇ ਭਾਰਤੀ ਜਲ ਸੈਨਾ ਦਿਵਸ ਮਨਾਇਆ ਜਾਂਦਾ ਚਾਰ ਦਸੰਬਰ ਨੂੰ। ਹਵਾਈ ਸੈਨਾ ਹੁੰਦੀ ਹੈ ਆਪਣੀ ਏਅਰ ਫੋਰਸ, ਜਲ ਸੈਨਾ ਆਪਣੀ ਨੇਵੀ, ਇਹ ਵੀ ਨਾਲ ਤੁਸੀਂ ਯਾਦ ਕਰਨਾ। ਹੁਣ ਅਗਲੇ ਦੇ ਵਿੱਚ ਕੀ ਕਹਿੰਦੇ ਆ? ਕਹਿੰਦੇ ਮੱਕਰ ਮੱਕਰ ਬਿਲਕੂ ਇੱਕ ਕੀ ਹੈ ਰਾਜੇ? ਤਿਉਹਾਰ ਹੈਗਾ। ਠੀਕ ਹੈ ਜੀ, ਹੇਠ ਲਿਖੇ ਕਿਸ ਰਾਜ ਵਿੱਚ ਮੱਕਰ ਸੰਕ੍ਰਾਂਤੀ ਤੇ ਆਯੋਜਿਤ ਇੱਕ ਸਾਲਾਨਾ ਤਿਉਹਾਰ ਹੈ? ਮੱਕਰ ਸੰਕ੍ਰਾਂਤੀ ਨੂੰ ਹੀ ਮਨਾਇਆ ਜਾਂਦਾ ਹੈ। ਤਿਉਹਾਰ ਦਾ ਨਾਮ ਕੀ ਹੈ? ਮੱਕਰ ਬਿਲਕੂ। ਕਹਿੰਦੇ ਇਹ ਇਹਨਾਂ ਦੇ ਵਿੱਚੋਂ ਕਿਹੜੇ ਰਾਜ ਦੇ ਵਿੱਚ ਇਹ ਤਿਉਹਾਰ ਮਨਾਇਆ ਜਾਂਦਾ ਹੈਗਾ, ਇਹ ਆਪਾਂ ਦੱਸਣਾ ਪਈ ਇਹਨਾਂ ਨੂੰ। ਠੀਕ ਹੈ ਜੀ, ਤੇ ਰਾਜੇ ਮੈਂ ਤੁਹਾਨੂੰ ਦੁਬਾਰੇ ਫਿਰ ਕਹਿਣਾ ਚਾਹੁੰਦਾ, ਕਿਸੇ ਵੀ ਬੱਚੇ ਨੇ ਕਰੰਟ ਅਫੇਅਰ ਸਕਿਪ ਨਹੀਂ ਕਰਨੇ। ਜੇਕਰ ਤੁਸੀਂ ਪੇਪਰ ਦੇ ਵਿੱਚੋਂ ਪਾਸ ਹੋਣਾ, ਆਪਣੀ ਡੇਲੀ ਲਾਈਫ ਦੇ ਵਿੱਚ ਇਹ ਚੀਜ਼ਾਂ ਨੂੰ ਜੋੜ ਕੇ ਰੱਖ ਲਓ। ਇਹਦਾ ਆਨਸਰ ਹੈਗਾ ਜੀ ਆਪਣਾ ਕੇਰਲਾ। ਤੇ ਹੋਰ ਵੀ ਆਪਾਂ ਕੁਝ ਮਹੱਤਵਪੂਰਨ ਤਿਉਹਾਰਾਂ ਦੀ ਗੱਲ ਕਰ ਲੈਂਦੇ ਹਾਂ। ਜੰਮੂ ਕਸ਼ਮੀਰ ਦੇ ਵਿੱਚ ਸ਼ੀਸ਼ ਸੰਸਕ੍ਰਿਤ, ਤਾਮਿਲਨਾਡੂ ਦੇ ਵਿੱਚ ਪੋਂਗਲ, ਹਿਮਾਚਲ ਦੇ ਵਿੱਚ ਮਾਘ ਸਾਜੀ, ਅਸਾਮ ਦੇ ਵਿੱਚ ਬੋਗਾਲੀ ਬੀਹੂ, ਬੀਹੂ ਤੁਹਾਨੂੰ ਪਤਾ ਬੀਹੂ ਵਾਲਾ ਕਿੱਥੇ ਵੀ ਤਿਉਹਾਰ ਆ ਜੇ ਉਹ ਅਸਾਮ ਦੇ ਵਿੱਚ ਹੀ ਹੋਊਗਾ। ਪੰਜਾਬ ਐਂਡ ਹਰਿਆਣਾ ਦੇ ਵਿੱਚ ਮਾਘੀ ਅਤੇ ਲੋਹੜੀ, ਕਰਨਾਟਕਾ ਦੇ ਵਿੱਚ ਇਲੂ ਬਰੋਦੂ, ਆਂਧਰਾ ਪ੍ਰਦੇਸ਼ ਦੇ ਵਿੱਚ ਪੀੜਾ ਪਡਾਂਗੂ ਪਾਂਡੂਗਾ। ਠੀਕ ਹੈ ਜੀ, ਉੜੀਸਾ ਦੇ ਵਿੱਚ ਮੱਕਰ ਚੌਲਾ। ਇਸ ਤੋਂ ਬਾਅਦ ਅਗਲਾ ਕਹਿੰਦੇ ਕਿਹੜਾ ਮੈਡਲ ਜਿੱਤਣ ਵਾਲੀ ਪਹਿਲੀ ਭਾਰਤੀ, ਆਹ ਥੱਲੇ ਗਲਤ ਲਿਖਿਆ ਹੋਇਆ ਨਾ ਜੀ ਪੰਜਾਬੀ ਦੇ ਵਿੱਚ, ਤਾਂ ਦੇਖਿਓ ਵਿੱਚ ਇੰਡੀਅਨ ਪਲੇਅਰ, ਕਹਿੰਦੇ ਇੰਡੀਅਨ ਪਲੇਅਰਾਂ ਦਾ ਉਹ ਕਿਹੜਾ ਪੇਅਰ ਹੈ, ਪੇਅਰ ਦਾ ਮਤਲਬ ਕਿਹੜਾ ਜੋੜਾ ਗਾ ਜਿਸ ਨੇ ਮਲੇਸ਼ੀਆ ਬੈਡਮਿੰਟਨ ਓਪਨ ਦੇ ਵਿੱਚ ਸਿਲਵਰ ਮੈਡਲ ਜਿੱਤਿਆ। ਗੋਲਡ ਮੈਡਲ ਦੀ ਗੱਲ ਨਹੀਂ ਕਰ ਰਹੇ, ਗੋਲਡ ਮੈਡਲ ਆਪਾਂ ਨਹੀਂ ਜਿੱਤਿਆ, ਆਪਾਂ ਜਿੱਤਿਆ ਸਿਲਵਰ ਮੈਡਲ। ਕਹਿੰਦੇ ਜਿਹੜਾ ਜੀ ਇਹ ਕਿਹੜੀ ਜੋੜੀ ਹੈ, ਜਿਹਨੇ ਮਲੇਸ਼ੀਆ ਬੈਡਮਿੰਟਨ ਓਪਨ ਦੇ ਵਿੱਚ ਇੱਕ ਜੋੜਾ ਆਪਣਾ ਭਾਰਤ ਦਾ ਜਿਹਨੇ ਸਿਲਵਰ ਮੈਡਲ ਜਿੱਤਿਆ, ਇਹ ਹੈਗਾ ਜੀ ਸੱਤ ਚਿਰਾਗ। ਸਾਰਾ ਨਾਂ ਯਾਦ ਕਰਨ ਦੀ ਲੋੜ ਨਹੀਂ, ਸੱਤ ਮੂੰਹ ਦਾ ਯਾਦ ਕਰ ਲਓ, ਚਿਰਾਗ ਪਿਛਲੇ ਦਾ ਯਾਦ ਕਰ ਲਿਓ, ਠੀਕ ਹੈ ਜੀ। ਤਾਂ ਮਲੇਸ਼ੀਆ ਬੈਡਮਿੰਟਨ ਓਪਨ ਬਾਰੇ ਕੁਝ ਥੋੜ੍ਹੀਆਂ ਜਿਹੀਆਂ ਗੱਲਾਂ ਆਪਾਂ ਹੋਰ ਵੀ ਕਰ ਲਈਏ। ਉਸ ਤੋਂ ਪਹਿਲਾਂ ਇੱਕ ਜ਼ਰੂਰੀ ਗੱਲ ਕਰ ਲਈਏ, ਹੈ ਨਾ। ਕਹਿੰਦੇ ਜਿਹੜਾ ਦੋ ਹਜ਼ਾਰ ਤੇਈ ਦਾ ਮੇਜਰ ਧਿਆਨ ਚੰਦ ਖੇਡ ਰਤਨ ਅਵਾਰਡ ਹੈਗਾ, ਇਹ ਵੀ ਆਪਣੇ ਸੱਤ ਤੇ ਚਿਰਾਗ ਨੂੰ ਮਿਲਿਆ ਹੋਇਆ ਹੈਗਾ, ਦੋਨਾਂ ਨੂੰ ਮਿਲਿਆ ਹੋਇਆ ਇਹ, ਠੀਕ ਹੈ ਜੀ। ਤੇ ਮਲੇਸ਼ੀਆ ਓਪਨ ਦੇ ਵਿੱਚ ਹੋਰ ਵੀ ਥੋੜ੍ਹੇ ਜਿਹੇ ਵਿਨਰ, ਉਹਨਾਂ ਦੀ ਗੱਲ ਕਰ ਲੈਂਦੇ ਆ। ਕੌਣ ਹੈ ਜੀ ਉਹ ਦੇਖ ਲੈਂਦੇ ਆ। ਮੈਨੇਜ ਸਿੰਗਲ ਕੈਟਾਗਰੀ ਦੇ ਵਿੱਚ ਐਂਡਰਸ, ਵੂਮੈਨ ਸਿੰਗਲ ਦੇ ਵਿੱਚ ਐਨ ਸੀ ਜੰਗ। ਮਲੇਸ਼ੀਆ ਓਪਨ ਜਿਹੜੇ ਟੂਰਨਾਮੈਂਟ ਆ ਜੀ ਸ਼ੁਰੂ ਕਦੋਂ ਹੋਏ ਸੀ? ਇਹ ਹੋਏ ਸੀ ਸ਼ੁਰੂ ਉੱਨੀ ਸੌ ਸੈਂਤੀ ਦੇ ਵਿੱਚ। ਆਹ ਨਾ ਭਾਵੇਂ ਯਾਦ ਨਾ ਕਰਿਓ ਕਿ ਕਿੱਥੋਂ ਦੇ ਹੈਗੇ ਕਿੱਥੋਂ ਦੇ ਨਹੀਂ, ਪਰ ਇਹਨਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮਲੇਸ਼ੀਆ ਓਪਨ ਦੇ ਵਿੱਚ ਸਿਲਵਰ ਮੈਡਲ ਕਿਹਨੇ ਜਿੱਤਿਆ, ਮੈਨੇਜ ਸਿੰਗਲ ਕੌਣ ਹੈ, ਵੂਮੈਨ ਸਿੰਗਲ ਕੌਣ ਹੈ, ਸਟਾਰਟ ਕਦੋਂ ਹੋਏ ਸੀ ਇਹ ਮੈਚ, ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਡਬਲਯੂ ਈ ਐਫ ਦੀ ਗੱਲ ਕਰ ਰਹੇ ਹਾਂ। W E F W E F ਨੂੰ ਆਪਾਂ ਆਮ ਤੌਰ ਤੇ ਕਹਿੰਦੇ ਨੇ World Economic Forum. Annual meeting ਦਾ ਮਤਲਬ ਹੁੰਦਾ ਜਿਹੜੀ ਮੀਟਿੰਗ ਸਾਲ ਬਾਅਦ ਹੁੰਦੀ ਹੈ। ਕਹਿੰਦੇ ਜਿਹੜੀ ਜੀ ਹੁਣ ਵਰਲਡ ਡਬਲਯੂ ਈ ਐਫ ਨੇ, ਵਰਲਡ ਇਕਨੋਮਿਕ ਫੋਰਮ ਨੇ ਦੋ ਹਜ਼ਾਰ ਚੌਵੀ ਦੀ ਮੀਟਿੰਗ ਕੀਤੀ ਹੈ, ਕਹਿੰਦੇ ਉਹਦਾ ਥੀਮ ਕੀ ਹੈਗਾ? ਥੀਮ ਹੈਗਾ ਜੀ ਉਹਦਾ ਰੀਬਿਲਡਿੰਗ ਟਰਸਟ। ਰੀਬਿਲਡਿੰਗ ਟਰਸਟ, ਇਹ ਨਹੀਂ ਸਮਝਣਾ ਕਿ ਪੰਜਾਬੀ 'ਚ ਜਿਹੜੀਆਂ ਚੀਜ਼ਾਂ ਪੰਜਾਬੀ 'ਚ ਨਹੀਂ ਲਿਖੀਆਂ ਹੋਈਆਂ ਸਮਝੋ ਰਾਜੇ, ਉਹ ਤੁਹਾਨੂੰ ਇੰਗਲਿਸ਼ ਦੇ ਵਿੱਚ ਹੀ ਯਾਦ ਕਰਨੀਆਂ ਪੈਣਗੀਆਂ, ਠੀਕ ਹੈ ਜੀ। ਤੇ ਮੀਟਿੰਗ ਹੋਈ ਕਿੱਥੇ ਹੈ ਜੀ? ਇਹ ਮੀਟਿੰਗ ਹੋਈ ਹੈ ਡਵੋਸ, ਇੱਕ ਸਵਿਟਜ਼ਰਲੈਂਡ ਦਾ ਸ਼ਹਿਰ ਹੈਗਾ, ਉੱਥੇ ਹੋਈ ਹੈ। ਤੇ ਮੀਟਿੰਗ ਕਿੰਨੇ ਨੰਬਰ ਦੀ ਹੋਈ ਹੈ? ਚੁਰੰਜਵੇਂ ਨੰਬਰ ਦੀ ਮੀਟਿੰਗ ਹੋਈ ਹੈ ਇਸ ਵਾਰ, ਠੀਕ ਹੈ ਜੀ, ਚੁਰੰਜਵੇਂ ਨੰਬਰ ਦੀ। ਇਸ ਤੋਂ ਬਾਅਦ ਅਗਲਾ, ਕਹਿੰਦੇ ਮਸ਼ਹੂਰ ਕਵੀ ਹੈ ਇੱਕ, ਕੀ ਨਾਮ ਉਹਦਾ? ਮਨੂਮਰ ਰਾਣਾ, ਠੀਕ ਹੈ ਜੀ, ਮਨੂਮਰ ਰਾਣਾ, ਇਹਨਾਂ ਦਾ ਦੇਹਾਂਤ ਹੋ ਗਿਆ ਰਾਜੇ। ਇਹਨਾਂ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਕਵਿਤਾ ਲਿਖੀ ਸੀ, ਜਿਹਦੇ ਵਾਸਤੇ ਇਹਨਾਂ ਨੂੰ ਸਾਹਿਤ ਅਕੈਡਮੀ ਪੁਰਸਕਾਰ ਵੀ ਮਿਲ ਚੁੱਕਿਆ ਹੈਗਾ। ਪ੍ਰਸ਼ਨ ਇੰਪੋਰਟੈਂਟ ਹੈ, ਛੱਡਣ ਨਹੀਂ ਹੈਗਾ। ਇਹ ਹੈਗਾ ਸ਼ਾਹਦਵਾ, ਠੀਕ ਹੈ ਜੀ, ਸ਼ਾਹਦਵਾ ਇਹਨਾਂ ਦੀ ਰਚਨਾ ਹੈਗੀ, ਜਿਹਦੇ ਕਰਕੇ ਇਹਨਾਂ ਨੂੰ ਉਦੋਂ ਪੁਰਸਕਾਰ ਵੀ ਮਿਲਿਆ ਸੀ। ਆਹ ਪ੍ਰਸ਼ਨ ਬਦਲ ਲੈਂਦਾ ਜੀ, ਯਾਦ ਕਰਨਾ ਪੈਣਾ। ਤਾਇਵਾਨ ਦਾ ਪ੍ਰੈਜ਼ੀਡੈਂਟ ਕੌਣ ਬਣ ਚੁੱਕਿਆ ਹੈਗਾ, ਇਹ ਪੁੱਛ ਰਹੇ ਨੇ। ਇਹ ਬਣਿਆ ਜੀ ਵਿਲੀਅਮ ਲੈ। ਚਲੋ, ਵਿਚ ਸਟੇਟ ਫਿਨਿਸ਼, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਨੇ। ਇਹ ਤੋਂ ਪਹਿਲਾਂ ਵੀ ਆਪਾਂ ਗੱਲ ਕਰਕੇ ਹਟੇ ਸੀ ਇਹਦੇ ਬਾਰੇ ਕਿ ਮਲਟੀ ਸਪੋਰਟਸ ਬੀਚ ਗੇਮਸ ਹੋ ਗਈਆਂ ਹੈਗੀਆਂ, ਪਹਿਲੀ ਵਾਰ ਹੋ ਰਹੇ, ਕਿੱਥੇ ਹੋ ਗਿਆ ਇਹ ਆਪਾਂ ਇਹ ਪ੍ਰਸ਼ਨ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਡਿਸਕਸ ਕਰਕੇ ਗਏ ਆ। ਉਦੋਂ ਇਹ ਸ਼ੁਰੂ ਹੋਣ ਗਿਆ ਸੀ ਗੇਮਾਂ, ਹੁਣ ਇਹ ਸ਼ੁਰੂ ਹੋ ਕੇ ਇਹਦਾ ਰਿਜ਼ਲਟ ਵੀ ਆ ਚੁੱਕਿਆ। ਕਹਿੰਦੇ ਇਹਦੇ ਵਿੱਚ ਫਸਟ ਕੌਣ ਰਿਹਾ ਹੈਗਾ, ਇਹ ਗੇਮਾਂ ਦੇ ਵਿੱਚ ਫਸਟ ਕੌਣ ਰਿਹਾ ਹੈਗਾ ਜੀ, ਇਹ ਪੁੱਛ ਰਹੇ ਨੇ। ਫਸਟ ਰਿਹਾ ਭਾਈ ਮੱਧ ਪ੍ਰਦੇਸ਼ ਜਿੱਤ ਗਿਆ, ਮੱਧ ਪ੍ਰਦੇਸ਼ ਜਿੱਤ ਗਿਆ।
ਇਸ ਤੋਂ ਬਾਅਦ ਅਗਲਾ ਕਹਿੰਦੇ ਉਨੱਤੀਵਾਂ ਕ੍ਰਿਸਟ ਆਪਣਾ ਕ੍ਰਿਟਿਕਸ ਚੋਇਸ ਅਵਾਰਡ ਹੋਇਆ ਫਿਲਮ ਦੇ ਖੇਤਰ ਦੇ ਵਿੱਚ। ਇਹਦੇ ਵਿੱਚ ਬੈਸਟ ਫਿਲਮ ਦਾ ਅਵਾਰਡ ਕਿਹਨੇ ਜਿੱਤਿਆ? ਇਹ ਜਿੱਤਿਆ ਜੀ ਆਪਣਾ ਓਪਨਹਾਈਮਰ। ਠੀਕ ਹੈ ਜੀ, ਇਹਨਾਂ ਨੇ ਜਿੱਤਿਆ ਹੈਗਾ, ਕਾਫੀ ਅਵਾਰਡ ਜਿੱਤ ਚੁੱਕੀ ਹੈ ਮੂਵੀ। ਠੀਕ ਹੈ ਜੀ, ਦੇਖੋ ਬੈਸਟ ਪਿਕਚਰ ਦਾ ਵੀ ਇਹਨੂੰ ਮਿਲਿਆਗਾ ਅਵਾਰਡ। ਠੀਕ ਹੈ ਜੀ, ਜੇਕਰ ਪੁੱਛਣ ਬੈਸਟ ਫਿਲਮ ਦਾ ਵੀ ਇਹਨੂੰ ਮਿਲਿਆਗਾ। ਠੀਕ ਹੈ ਜੀ, ਦੂਜੇ ਪਾਸੇ ਬੈਸਟ ਐਕਟਰ ਕੌਣ ਮਿਲਿਆ? ਪੌਲ ਨੂੰ। Best actress Emma, best director Christopher, best foreign language film ਕਿਹੜੀ ਹੈ? ਐਨਾਟੋਮੀ ਆਫ ਏ ਫਾਲ। ਹੋਰ ਆ ਜੀ ਆਹ ਨਾਲ ਨੇ ਫਿਲਮਾਂ ਦੇ ਨਾਮ ਆਗੇ, ਇਹ ਭਾਵੇਂ ਤੁਸੀਂ ਨਾ ਯਾਦ ਕਰਿਓ। ਠੀਕ ਹੈ ਜੀ, ਆਹ ਯਾਦ ਕਰ ਲਿਓ ਇਕੱਲਾ, ਆਹ ਫਿਲਮ ਦਾ ਨਾਂ ਯਾਦ ਕਰ ਲਿਓ। ਠੀਕ ਹੈ, ਬਾਕੀ ਭਾਵੇਂ ਨਾ ਯਾਦ ਕਰਿਓ, ਕੱਲੇ ਇਹ ਦੇਖ ਲਓ ਕਿ ਬੈਸਟ ਐਕਟਰ ਕੌਣ ਹੈ, ਬੈਸਟ ਐਕਟਰਸ ਕੌਣ ਹੈ, ਕਿਉਂਕਿ ਇੱਥੋਂ ਪ੍ਰਸ਼ਨ ਪੁੱਛੇ ਜਾਂਦੇ ਆ। ਹੁਣ ਅਗਲਾ ਕਹਿੰਦੇ ਕਿਹੜੀ ਭਾਰਤ ਦੀ ਪਹਿਲੀ ਟਾਈਗਰ ਰਿਜ਼ਰਵ ਬਣ ਗਈ ਰਾਜੇ? ਫਸਟ, ਜਦੋਂ ਫਸਟ ਬਣ ਗਈ ਕੋਈ ਵੀ ਚੀਜ਼, ਉਹ ਆਪਣੀ ਸਟੈਟਿਕ ਜੀਕੇ ਪੋਰਸ਼ਨ ਬਣ ਜਾਂਦਾ, ਉਹ ਕਦੇ ਨਹੀਂ ਬਦਲਦਾ ਹੁੰਦਾ, ਹਨਾ। ਕਹਿੰਦੇ dry dark sky park, dark sky park ਦਾ ਦਰ- ਦਰਜਾ ਮਿਲ ਗਿਆ ਭਾਈ ਸਾਹਿਬ, ਡਾਰਕ ਸਕਾਈ ਪਾਰਕ ਦਾ ਦਰਜਾ ਮਿਲ ਗਿਆ ਭਾਰਤ ਦੀ ਕਿਹੜੀ ਟਾਈਗਰ ਟਾਈਗਰ ਰਿਜ਼ਰਵ ਨੂੰ, ਇਹ ਪੁੱਛ ਰਹੇ ਨੇ ਆਪਾਂ ਨੂੰ। ਤਾਂ ਇਹ ਮਹਾਰਾਸ਼ਟਰ ਦੇ ਵਿੱਚ ਹੈ ਰਾਜੇ ਜਿਹਨੂੰ ਇਹ ਮਿਲਿਆ ਹੋਇਆ ਹੈਗਾ। ਠੀਕ ਹੈ ਜੀ, ਕਿਹੜੀ ਆ ਉਹ? ਉਹ ਹੈਗੀ ਆਪਣੀ ਪੈਂਚ ਟਾਈਗਰ ਰਿਜ਼ਰਵ ਮਹਾਰਾਸ਼ਟਰ ਦੇ ਵਿੱਚ। ਇਹਦਾ ਆਪਣਾ ਪ੍ਰਸ਼ਨ ਕਲੀਅਰ ਹੋ ਚੁੱਕਿਆ ਹੈ। ਕੀ ਮੈਂ ਤੋਂ ਪੁੱਛਣਾ ਕਿ ਮਾਨਸ ਟਾਈਗਰ ਰਿਜ਼ਰਵ ਕਿੱਥੇ ਹੈ? ਅਸਾਮ ਦੇ ਵਿੱਚ ਹੈ। ਬਾਂਦੀਪੁਰ ਕਿੱਥੇ ਹੈ? ਕਰਨਾਟਕਾ ਦੇ ਵਿੱਚ ਹੈ। ਪਾਲਾਮਾਊ ਕਿੱਥੇ ਹੈ? ਝਾਰਖੰਡ ਦੇ ਵਿੱਚ ਹੈ। ਨਾਲ ਆਹ ਚੀਜ਼ਾਂ ਵੀ ਯਾਦ ਕਰ ਲੈਣੀ ਹੈ। ਮਹਾਰਾਸ਼ਟਰ ਦੇ ਇੰਪੋਰਟੈਂਟ ਵੀ ਹੈਗੀ ਥੋੜ੍ਹੀਆਂ ਜਿਹੀਆਂ, ਤੜੋਵਾ, ਮੇਲਘਾਟ, ਨਵੇਗਾਂਵ, ਸਾਦਰੀ, ਇਹ ਮਹਾਰਾਸ਼ਟਰ ਦੇ ਕੁਝ ਇੰਪੋਰਟੈਂਟ ਮੇਜਰ ਟਾਈਗਰ ਰਿਜ਼ਰਵ ਹੈਗੀ। ਇਹਨਾਂ ਤੋਂ ਵੀ ਪ੍ਰਸ਼ਨ ਪੁੱਛੇ ਜਾ ਸਕਦੇ, ਜਿੰਨੇ ਕਿ ਮੈਂ ਤੋਂ ਨਾਲ ਕੰਪਲੀਟ ਹੁੰਦੇ ਆ ਉਹਨੇ ਕਰਵਾ ਰਿਹਾ ਤੁਹਾਨੂੰ ਮੈਂ। ਠੀਕ ਹੈ ਜੀ, ਇਸ ਤੋਂ ਬਾਅਦ ਅਗਲਾ ਹੁਣ ਗੱਲ ਕਰ ਰਹੇ ਹਾਂ ਰਾਜੇ ਐਫ ਪੀ ਆਈ the. F P I ਕਿਉਂ ਨਾ? ਫਿਊਚਰ ਪ੍ਰੋਸਪੈਕਟ ਇੰਡੈਕਸ। ਠੀਕ ਹੈ ਜੀ, ਇਹਦੇ ਵਿੱਚ ਕਿਹੜੇ ਰਿਲੀਜ਼ ਕੀਤਾ ਗਿਆ? ਰਿਲੀਜ਼ ਕੌਣ ਕਰਦਾ ਇਹਨੂੰ? ਇਹਨੂੰ ਰਿਲੀਜ਼ ਕਰਦਾ Newsweek, Vantage and Horizon Group. ਇਹ ਦੋ ਕੰਪਨੀਆਂ ਰਾਜੇ ਜਿਹੜੀਆਂ ਐਫ ਪੀ ਆਈ ਨੂੰ ਲਾਂਚ ਕਰ ਦੇਣਗੇ। ਇਹ 'ਚ ਫਿਊਚਰ ਬਾਰੇ ਰਾਜੇ ਕੋਈ ਗੱਲਬਾਤ ਕੀਤੀ ਜਾਂਦੀ ਹੈ, ਤੁਹਾਨੂੰ ਬਾਹਰ ਡੀਪਲੀ ਜਾਣ ਦੀ ਲੋੜ ਨਹੀਂ। ਬਸ ਇਹਨਾਂ ਨੇ ਇਹ ਪੁੱਛਿਆ ਕਿ ਜਿਹੜੀ ਰਿਪੋਰਟ ਦਰਜ ਉਹ ਕੱਢੀ ਇਹਨਾਂ ਨੇ ਹੈ ਨਾ, ਰਿਪੋਰਟ ਦੇ ਵਿੱਚ ਭਾਰਤ ਦਾ ਰੈਂਕ ਕਿੰਨਾ ਗਾ, ਬਸ ਇਹੀ ਪੁੱਛਿਆ, ਹੋਰ ਕੋਈ ਬੜਾ ਐਕਸਟਰਾ ਨਹੀਂ ਪੁੱਛਿਆ। ਤਾਂ ਭਾਰਤ ਦਾ ਰੈਂਕ ਭਾਈ ਸਾਹਿਬ ਪੈਂਤੀ ਹੈ ਇਹਦੇ ਵਿੱਚ, ਤੇ ਪਹਿਲ ਤੇ ਇਹਦੇ ਵਿੱਚ ਹੈਗਾ ਗਾ ਯੂਕੇ, ਦੂਜੇ ਤੇ ਡੈਨਮਾਰਕ, ਤੀਜੇ ਤੇ ਯੂ ਐਸ ਏ, ਇੰਡੀਆ ਪੈਂਤੀ ਤੇ ਸਭ ਤੋਂ ਐਂਡ ਤੇ ਪਾਕਿਸਤਾਨ ਹੈ, ਕਿਉਂਕਿ ਸੱਤਰ ਦੇਸ਼ਾਂ ਦੀ ਰਾਜੇ 'ਚ ਉਹ ਕੱਢੀ ਗਈ ਹੈ। ਪਾਕਿਸਤਾਨ ਕਿਉਂਕਿ ਆਪਣਾ ਗਵਾਂਢੀ ਦੇਸ਼ ਹੈ, ਪ੍ਰਸ਼ਨ ਆਪਣੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ ਗਾ। ਹੁਣ ਚੱਲਦੇ ਆਪਾਂ ਅੱਗੇ। ਕਹਿੰਦੇ ਜਿਹੜਾ ਫੀਫਾ, ਫੀਫਾ ਦੀ ਸਥਾਪਨਾ ਉੱਨੀ ਸੌ ਚਾਰ ਦੇ ਵਿੱਚ ਹੋਈ ਸੀ ਸੋਹਣਿਓ, ਜ਼ਿਊਰਿਕ, You Zurich Switzerland, ਉੱਥੇ ਦਾ ਹੈੱਡਕੁਆਟਰ ਆ ਫੀਫਾ ਦਾ, ਹੈ ਨਾ। ਇਹਦੇ ਵਿੱਚ ਕਹਿੰਦੇ ਬੈਸਟ ਪਲੇਅਰ ਚੁਣੀ ਗਈ ਹੈ ਦੋ ਹਜ਼ਾਰ ਤੇਈ ਦੀ ਫੀਮੇਲ ਵਰਜਨ ਦੇ ਵਿੱਚ ਫੀਮੇਲ ਪਲੇਅਰ ਚੁਣੀ ਗਈ ਹੈ ਰਾਜੇ, ਫੀਫਾ ਦੀ ਬੈਸਟ ਪਲੇਅਰ ਚੁਣੀ ਗਈ ਹੈ। ਆਪਾਂ ਤੋਂ ਇਹ ਪੁੱਛਿਆ ਕਿ ਉਹਦਾ ਨਾਂ ਕੀ ਹੈਗਾ, ਇੰਪੋਰਟੈਂਟ ਪ੍ਰਸ਼ਨ ਹੈ। ਉਹਦਾ ਨਾਮ ਹੈਗਾ ਜੀ ਐਟਿਆਨਾ ਬੋਨਮੈਟੀ। ਜੇ ਤੁਹਾਡੇ ਯਾਦ ਨਹੀਂ ਹੁੰਦੇ ਨਾ ਰਾਜੇ, ਕੋਈ ਨਾ ਕੋਈ ਨਾਲ ਟ੍ਰਿਕ ਬਣਾ ਲਿਆ ਕਰੋ, ਜੇ ਐਂ ਨਹੀਂ ਯਾਦ ਹੁੰਦੇ ਟ੍ਰਿਕਸ ਬਣਾ ਲਿਆ ਕਰੋ, ਪਰ ਕਰਨੇ ਤੁਹਾਨੂੰ ਪੈਣਗੇ ਜੇ ਨੌਕਰੀ ਲੈਣੀ ਹੈ, ਠੀਕ ਹੈ ਜੀ। ਚਲੋ ਹੁਣ ਕਹਿੰਦੇ ਜਿਹੜੇ ਫੀਫਾ ਦੇ ਵਿੱਚ ਬੈਸਟ ਗੋਲਕੀਪਰ ਦਾ ਅਵਾਰਡ ਮਿਲਿਆ ਹੈਗਾ, ਇਹ ਮੈਨਸ ਦੇ ਵਿੱਚ ਕਿਹਨੂੰ ਮਿਲਿਆ? ਮੈਨਸ ਦੇ ਵਿੱਚ ਗੱਲ ਕਰ ਰਹੇ ਆ, ਇਹ ਮਿਲਿਆ ਜੀ ਐਂਡਰਸਨ ਨੂੰ, ਜਿਹੜਾ ਕਿ ਬ੍ਰਾਜ਼ੀਲ ਦਾ ਖਿਡਾਰੀ ਹੈ। ਤੇ ਬੈਸਟ ਪਲੇਅਰ, ਬੈਸਟ ਗੋਲਕੀਪਰ ਔਰਤਾਂ ਦੀ ਕੈਟਾਗਰੀ ਦੇ ਵਿੱਚ ਕਿਹਨੂੰ ਮਿਲਿਆ? ਇਹ ਮਿਲਿਆ ਮੈਰੀ ਅਰਪਸ ਨੂੰ, ਜਿਹੜੀ ਇੰਗਲੈਂਡ ਦੀ ਹੈ, ਠੀਕ ਹੈ ਜੀ। ਕਹਿੰਦੇ ਫੀਫਾ ਦਾ ਫੇਅਰ ਪਲੇ ਅਵਾਰਡ ਇਹ ਕਿਹਨੂੰ ਮਿਲਿਆ? ਇਹ ਬ੍ਰਾਜ਼ੀਲ ਦੀ ਨੈਸ਼ਨਲ ਟੀਮ ਨੂੰ ਮਿਲਿਆਗਾ। ਸਾਰੇ ਪੁਆਇੰਟ ਯਾਦ ਕਰਦੇ ਆ ਰਾਜੇ, ਕਿਸੇ ਵਿੱਚੋਂ ਵੀ ਮਰਜ਼ੀ ਪੁੱਛ ਸਕਦੇ ਆ ਪੇਪਰ ਦੇ ਵਿੱਚ। ਨੀਤੀ ਆਯੋਗ, ਨੀਤੀ ਆਯੋਗ ਬਾਰੇ ਤੁਹਾਨੂੰ ਸਾਰਾ ਕੁਝ ਪਤਾ ਹੈਗਾ ਗਾ, ਬਹੁਤ ਵਾਰੀ ਕਰਵਾਇਆ। ਪਹਿਲੇ ਨੂੰ ਪਲੈਨਿੰਗ ਕਮਿਸ਼ਨ ਕਹਿੰਦੇ ਹੁੰਦੇ ਸੀ, ਜਦੋਂ ਮੋਦੀ ਸਾਹਿਬ ਆ ਗਏ ਇਹਨਾਂ ਨੇ ਪਲੈਨਿੰਗ ਕਮਿਸ਼ਨ ਦਾ ਨਾਮ ਬਦਲ ਕੇ ਨੀਤੀ ਆਯੋਗ ਕਰਤਾ। ਜਿਹੜਾ ਮੌਜੂਦਾ ਮੌਕੇ ਦਾ ਪ੍ਰਾਈਮ ਮਿਨਿਸਟਰ ਹੁੰਦਾ ਗਾ, ਉਹੀ ਇਹਦਾ ਚੇਅਰਪਰਸਨ ਹੁੰਦਾ ਗਾ ਨੀਤੀ ਆਯੋਗ ਦਾ, ਇਹਦੇ ਬਾਰੇ ਤੁਹਾਨੂੰ ਪਤਾ ਗਾ। ਕਹਿੰਦੇ ਜਿਹੜੀ ਦੋ ਹਜ਼ਾਰ ਚੌਵੀ ਦੀ ਇੱਕ ਰਿਪੋਰਟ ਕੱਢੀ ਹੈ ਕਿਹਨਾਂ ਨੇ? ਨੀਤੀ ਆਯੋਗ ਨੇ। ਉਹ ਕਹਿੰਦੇ ਕਿਹੜਾ ਦੇਸ਼ ਦੇ ਵਿੱਚ ਸਭ ਤੋਂ ਵੱਧ ਗਰੀਬੀ ਘਟੀ ਹੈ, ਠੀਕ ਹੈ ਜੀ। ਗਰੀਬੀ ਸਭ ਤੋਂ ਵੱਧ ਕਿੱਥੇ ਘਟੀ ਹੈਗੀ, ਉਹ ਗੱਲ ਕਰ ਰਹੇ ਆ, ਤਾਂ ਆਪਾਂ ਇਹਦਾ ਜਵਾਬ ਦੇਣਾ ਭਾਈ ਸਾਹਿਬ। ਦੱਸੋ ਕਿੱਥੇ ਘਟੀ ਹੈ ਗਰੀਬੀ? ਗਰੀਬੀ ਘਟੀ ਹੈ ਜੀ ਯੂਪੀ ਦੇ ਵਿੱਚ, ਠੀਕ ਹੈ ਜੀ। ਤੇ ਜੋ ਨੀਤੀ ਆਯੋਗ ਦੀ ਗੱਲ ਚੱਲੀ ਪਈ ਤਾਂ ਜ਼ਰੂਰ ਯਾਦ ਕਰ ਲਿਓ। ਇਸਟੈਬਲਿਸ਼ ਕਦੋਂ ਹੋਈ ਸੀ ਨੀਤੀ ਆਯੋਗ? ਇੱਕ ਜਨਵਰੀ ਦੋ ਹਜ਼ਾਰ ਪੰਦਰਾਂ। ਚੇਅਰਪਰਸਨ ਤੁਹਾਨੂੰ ਦੱਸਿਆ ਮੌਜੂਦਾ ਸਮੇਂ ਦਾ ਜਿਹੜਾ ਪੀ ਐਮ ਹੋਊਗਾ ਉਹੀ ਚੇਅਰਪਰਸਨ ਹੋਊਗਾ। ਵਾਈਸ ਪ੍ਰੈਜ਼ੀਡੈਂਟ ਕਿਹੜਾ? ਸੁਮਨ ਬੈਰੀ। ਸੀ ਓ ਕੌਣ ਹੈ? ਬੀ ਵੀ ਆਰ ਸੁਬਰਾਮਨੀਅਮ, ਠੀਕ ਹੈ ਜੀ, ਸੁਬਰਾਮਨੀਅਮ ਲਿਖਣਾ ਸੀ ਨਾਲ। ਤੇ ਸਾਰੇ ਹੀ ਆਹ ਤਾਂ ਇੰਨੀ ਇੰਪੋਰਟੈਂਟ ਹੈ ਜੋ ਵਾਈਸ ਪ੍ਰੈਜ਼ੀਡੈਂਟ ਸੀ ਓ ਤੋਂ ਨਾ ਪਤਾ ਨਹੀਂ ਕਿੰਨੇ ਕੁ ਵਾਰੀ ਪ੍ਰਸ਼ਨ ਜਿਹੜੇ ਹੋਏ ਵੇ ਆ, ਰਿਪੀਟ ਹੋਏ ਵੇ ਆ, ਕੁਛ ਵੀ ਨਹੀਂ ਛੱਡਣਾ ਹੈਗਾ। ਇਸ ਤੋਂ ਬਾਅਦ ਕਹਿੰਦੇ ਪਝੱਤਰਵਾਂ ਐਮੀ ਅਵਾਰਡ ਹੋਇਆ ਦੋ ਹਜ਼ਾਰ ਚੌਵੀ ਦਾ ਪਝੱਤਰਵਾਂ ਐਮੀ ਅਵਾਰਡ ਹੋਇਆ, ਉਹ 'ਚ ਬੈਸਟ ਕਾਮੇਡੀ ਸੀਰੀਜ਼ ਦੇ ਵਿੱਚ ਕਿਹੜੀ ਮੂਵੀ ਨੂੰ ਅਵਾਰਡ ਦਿੱਤਾ ਗਿਆ ਹੈਗਾ? ਠੀਕ ਹੈ ਜੀ, ਕਿਹਨੂੰ ਅਵਾਰਡ ਦਿੱਤਾ ਗਿਆ ਆਪਾਂ ਤੋਂ ਉਹੀ ਪੁੱਛ ਰਹੇ ਨੇ, ਦੱਸੋ ਜੀ ਕਿਹਨੂੰ ਦਿੱਤਾ ਗਿਆ? ਇਹ ਦਿੱਤਾ ਗਿਆ ਦਾ ਬੀਅਰ ਨੂੰ, ਦਾ ਬੀਅਰ ਪਝੱਤਰਵਾਂ ਐਮੀ ਅਵਾਰਡ ਹੋਇਆ ਡਰਾਮਾ ਸੀਰੀਜ਼ ਦੇ ਵਿੱਚ, ਠੀਕ ਹੈ ਜੀ, ਬੈਸਟ ਸੀਰੀਜ਼, ਠੀਕ ਹੈ ਜੀ, ਬੈਸਟ ਐਕਟਰ, ਬੈਸਟ ਐਕਟਰਸ, ਠੀਕ ਹੈ ਜੀ, best series, best actor, best actor. ਆਹ ਤੁਸੀਂ ਦੇਖ ਲਿਓ, ਆਪਦੇ ਹਿਸਾਬ ਤੇ ਯਾਦ ਕਰ ਲਿਓ। ਕਮੇਡੀ ਸੀਰੀਜ਼ ਦੀ ਗੱਲ ਕਰਦੇ ਆ, ਆਹ ਡਰਾਮਾ ਸੀਰੀਜ਼ ਦੀ ਗੱਲ ਕਰਦੇ ਆ, ਠੀਕ ਹੈ ਜੀ, ਸਾਰੇ ਦੇਖ ਲਿਓ ਇੱਕ ਵਾਰੀ।
ਧਨੂ ਯਾਤਰਾ ਕਿਸ ਰਾਜ ਨਾਲ ਸੰਬੰਧਿਤ ਹੈ? ਇੰਨੇ ਵਾਰੀ ਆਹ ਪ੍ਰਸ਼ਨ ਆਪਾਂ ਕਰਕੇ ਗਏ, ਇੰਨੇ ਜ਼ਿਆਦਾ ਵਾਰੀ ਪ੍ਰਸ਼ਨ ਕਰਕੇ ਗਏ ਇਹ ਆਪਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਰਾਜੇ। ਜਗਨਨਾਥਪੁਰੀ ਦੀ ਯਾਤਰਾ ਨਾਲ ਸੰਬੰਧਿਤ ਹੈ ਧਨੂ ਯਾਤਰਾ, ਠੀਕ ਹੈ ਜੀ। ਇਹ ਸੰਬੰਧਿਤ ਹੈਗੀ ਆਪਣੀ ਉੜੀਸਾ, ਡੀ ਨੰਬਰ ਆਪਸ਼ਨ ਉੜੀਸਾ। ਤੇ ਉੜੀਸਾ ਦੇ ਹੋਰ ਮਹੱਤਵਪੂਰਨ ਫੈਸਟੀਵਲ ਕਿਹੜੇ ਆ? ਰਥ ਯਾਤਰਾ, ਕਲਿੰਗਾ ਫੈਸਟੀਵਲ, ਚਾਹੂ, ਕੋਣਾਰਕ, ਕੋਣਾਰਕ ਮੰਦਿਰ ਵੀ ਹੈਗਾ ਨਾ ਇੱਥੇ ਉੜੀਸਾ ਦੇ ਵਿੱਚ, ਮਹਾ ਵਿਸ਼ਵਾ, ਠੀਕ ਹੈ ਜੀ, ਸੰਕ੍ਰਾਂਤੀ। ਇਹ ਸਾਰੇ ਯਾਦ ਕਰਦੇ ਆ ਨਾਲ ਦੇ ਨਾਲ, ਇਹਨਾਂ 'ਚੋਂ ਕਿਤੋਂ ਮਰਜ਼ੀ ਪ੍ਰਸ਼ਨ ਪੁੱਛ ਸਕਦੇ ਹੋ। ਫਿਰ ਤੁਸੀਂ ਕਹਿ ਦਿੰਦੇ ਆ ਕਿ ਪੇਪਰ ਬਾਹਰੋਂ ਆ ਗਿਆ ਜੀ, ਬਾਹਰੋਂ ਨਹੀਂ ਆਇਆ ਹੁੰਦਾ ਪੇਪਰ। ਆਪਣੇ ਥੋੜ੍ਹੇ ਜਿਹੜੇ ਇੰਪੋਰਟੈਂਟ ਪੁਆਇੰਟ ਹੁੰਦੇ ਆ, ਆਪਾਂ ਹਮੇਸ਼ਾ ਉਹ ਇਹਨਾਂ ਨੂੰ ਨਜ਼ਰਅੰਦਾਜ਼ ਜਦੋਂ ਕਰ ਦਿੰਦੇ ਆ ਨਾ, ਤਾਂ ਉਦੋਂ ਪਤਾ ਲੱਗਦਾ ਕਿ ਪੇਪਰ ਬਾਹਰੋਂ ਆਇਆ। ਇਸ ਤੋਂ ਬਾਅਦ ਅਗਲਾ ਕਹਿੰਦੇ ਭਾਰਤ ਸਰਕਾਰ ਨੇ ਕੀ ਕਰਿਆ ਗਾ? ਇੱਕ ਟੀਚਾ ਰੱਖਿਆ ਹੈ। ਟੀਚੇ ਦਾ ਮਤਲਬ ਕੀ ਰੱਖਿਆ? ਕਹਿੰਦੇ ਨੇ ਟਾਰਗੇਟ ਰੱਖਿਆ ਰਾਜੇ, ਇੰਡੀਆ ਨੇ ਟਾਰਗੇਟ ਰੱਖਿਆ ਇੱਕ। ਟਾਰਗੇਟ ਦੇ ਵਿੱਚ ਕਿਹਾ, ਕਹਿੰਦੇ ਭਾਈ ਅਸੀਂ ਆਹ ਸਾਲ ਤੱਕ, ਕਹਿੰਦਾ ਮਤਲਬ ਇਹਦਾ ਆਨਸਰ ਹੈਗਾ ਡੀ ਨੰਬਰ ਆਪਸ਼ਨ, ਕਿ ਦੋ ਹਜ਼ਾਰ ਤੀਹ ਤੱਕ ਅਸੀਂ ਕੀ ਕਰਾਂਗੇ, ਜਿਹੜੀਆਂ ਵੀ ਆਪਣੇ ਦੁਰਘਟਨਾਵਾਂ ਹੁੰਦੀਆਂ, ਸੜਕ ਹਾਦਸੇ ਹੁੰਦੇ ਆ, ਉਹਨਾਂ ਦੇ ਵਿੱਚ ਪੰਜਾਹ ਪਰਸੈਂਟ ਕਮੀ ਕਰ ਦਾਂਗੇ, ਠੀਕ ਹੈ ਜੀ। ਜਿਹੜਾ ਆਪਣਾ ਸੜਕ ਦਾ ਮੰਤਰਾਲੇ ਜਿਹਦੇ ਕੋਲੇ ਹੈਗਾ, ਉਹ ਤੁਹਾਨੂੰ ਪਤਾ ਹੀ ਹੈਗਾ, ਉਹਨਾਂ ਦਾ ਨਾਮ ਕਮੈਂਟਾਂ ਦੇ ਵਿੱਚ ਦੱਸਿਓ, ਉਹਨਾਂ ਨੇ ਫੈਸਲਾ ਲਿੱਤਾ ਗਾ। ਇਸ ਤੋਂ ਬਾਅਦ ਆਹ ਪ੍ਰਸ਼ਨ ਵੀ ਬਹੁਤ ਜ਼ਿਆਦਾ ਮਹੱਤਵਪੂਰਨ ਹੈ, ਬੁੱਕ ਹੈ ਇੱਕ ਗਾਂਧੀ ਦੇ ਰਿਲੇਟਡ। ਕੀ ਹੈ? Gandhi a life in three campaign. ਇਹ ਬੁੱਕ ਦੇ ਵਿੱਚ ਗਾਂਧੀ ਜੀ ਦੇ ਜੀਵਨ ਦੇ ਵਿੱਚ ਜਿਹੜੇ ਉਹਨਾਂ ਤਿੰਨ ਕੰਪੇਨਾਂ ਮੁੱਖ ਚਲਾਈਆਂ ਸੀ, ਜਿਹਦਾ ਆਪਣੀ ਮਾਡਰਨ ਹਿਸਟਰੀ ਵਿੱਚ ਬਹੁਤ ਹੀ ਜ਼ਿਆਦਾ ਯੋਗਦਾਨ ਹੈ, ਆਜ਼ਾਦੀ ਦੇ ਵਿੱਚ ਵੀ ਬਹੁਤ ਜ਼ਿਆਦਾ ਯੋਗਦਾਨ ਹੈ, ਉਹਦੇ ਬਾਰੇ ਗੱਲ ਕੀਤੀ ਹੈ। ਕਹਿੰਦੇ ਇਹ ਬੁੱਕ ਦਾ ਲੇਖਕ ਕੌਣ ਹੈਗਾ? ਠੀਕ ਹੈ ਜੀ, ਇਹਦਾ ਲੇਖਕ ਹੈਗਾ ਐਮ ਜੇ ਅਕਬਰ, ਐਮ ਜੇ ਅਕਬਰ। ਹੁਣ ਆ ਜਾਓ ਜੀ ਥੱਲੇ। ਇਹ ਕਿਤਾਬ ਮਹਾਤਮਾ ਗਾਂਧੀ ਜੀ ਦੇ ਜੀਵਨ ਅਤੇ ਸੰਘਰਸ਼ਾਂ ਦੇ ਆਧਾਰਿਤ ਹੈ। ਮੁੱਖ ਤੌਰ ਤੇ ਗਾਂਧੀ ਜੀ ਦੇ ਤਿੰਨ ਅੰਦੋਲਨਾਂ ਦੀ ਕਹਾਣੀ ਦੱਸਦੀ ਹੈ। ਸਭ ਤੋਂ ਪਹਿਲਾਂ ਜਿਹੜਾ ਉੱਨੀ ਸੌ ਵੀਹ ਦੇ ਵਿੱਚ ਇਹਨਾਂ ਨੇ ਅਸਹਿਯੋਗ ਅੰਦੋਲਨ ਚਲਾਇਆ ਸੀ, ਉੱਨੀ ਸੌ ਤੀਹ ਦੇ ਵਿੱਚ ਨਮਕ ਸੱਤਿਆਗ੍ਰਹਿ, ਉੱਨੀ ਸੌ ਬਿਆਲੀ ਦੇ ਵਿੱਚ ਇਹਨਾਂ ਨੇ ਭਾਰਤ ਛੱਡੋ ਅੰਦੋਲਨ ਦੇ ਵਿੱਚ ਗਾਂਧੀ ਜੀ ਦੀ ਅਹਿਮ ਭੂਮਿਕਾ ਰਹੀ ਹੈ, ਠੀਕ ਹੈ ਜੀ। ਦੂਸਰੇ ਪਾਸੇ ਓਦਰ ਫੇਮਸ ਬੁੱਕ, ਓਦਰ ਕਿਹੜੀਆਂ ਫੇਮਸ ਬੁੱਕ ਹੈਗੀ ਹੈ ਗਾਂਧੀ ਅਕਬਰ ਜੀ ਦੀਆਂ? Nehru the making of India, Gandhi ji Hinduism the struggle against Jinnah Islam, Kashmir behind the veil, the shade of sports. M J Akbar ਦੀਆਂ ਇਹ ਇੰਨੀਆਂ ਮਸ਼ਹੂਰ ਬੁੱਕਾਂ ਨੇ ਜਿਹੜੀਆਂ ਤੁਹਾਨੂੰ ਕਿਸੇ ਵੀ ਪੇਪਰ ਦੇ ਵਿੱਚ ਮਿਲਣਗੀਆਂ ਹੀ ਮਿਲਣਗੀਆਂ, ਜੇ ਤੁਸੀਂ ਇਹ ਟਾਈਪ ਦੀ ਤਿਆਰੀ ਕਰ ਰਹੇ ਹੋ ਨਾ, ਜਿਸ ਤਰ੍ਹਾਂ ਤੁਹਾਨੂੰ ਮੈਂ ਕਰਵਾ ਰਿਹਾ ਰਾਜੇ, ਠੀਕ ਹੈ। ਤਾਂ ਮੇਰਾ ਤੁਹਾਡੇ ਨਾਲ ਪ੍ਰੋਮਿਸ ਹੈ ਕਿ ਪੇਪਰ ਦੇ ਵਿੱਚ ਤੁਸੀਂ ਬੇਫਿਕਰ ਹੋ ਕੇ ਪੇਪਰ ਕਰਕੇ ਆਇਓ, ਤੁਹਾਨੂੰ ਸੌ ਪਰਸੈਂਟ ਰਿਜ਼ਲਟ ਮਿਲੂਗਾ ਹੀ ਮਿਲੂਗਾ।
ਇਸ ਤੋਂ ਬਾਅਦ ਅਗਲਾ ਕਹਿੰਦੇ ਨਿਪਾਹ ਵਾਇਰਸ ਦਾ ਪਹਿਲਾ ਟੀਕਾ ਜਿਹਦਾ ਨਾਮ ਹੈਗਾ ਆਹ ਵਾਲਾ, ਠੀਕ ਹੈ ਜੀ, ਕਿਸ ਦੁਆਰਾ ਵਿਕਸਿਤ ਕੀਤਾ ਗਿਆ ਹੈਗਾ? ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ ਜੀ। ਕਿਹਨੇ ਇਹ ਵਿਕਸਿਤ ਕੀਤਾ ਗਾ ਇਹ ਟੀਕਾ? ਤਾਂ ਇਹ ਵਿਕਸਿਤ ਕੀਤਾ ਜੀ ਆਪਣੇ ਡੀ ਨੰਬਰ ਆਪਸ਼ਨ ਨੇ। ਠੀਕ ਹੈ ਜੀ, ਕਿਹੜੀ ਆਪਸ਼ਨ ਹੈ? ਡੀ ਨੰਬਰ ਆਪਸ਼ਨ ਹੈ, ਯੂਨੀਵਰਸਿਟੀ ਆਫ ਆਕਸਫੋਰਡ ਯੂਕੇ। ਇਸ ਤੋਂ ਬਾਅਦ ਚੱਲਦੇ ਹਾਂ ਅੱਗੇ। ਹਾਲ ਹੀ ਦੇ ਵਿੱਚ ਕਿਸ ਰਾਜ ਦੇ ਵਿੱਚ ਵਲਚਰ ਰੈਸਟੋਰੈਂਟ ਓਪਨ ਕੀਤਾ ਗਿਆ ਹੈਗਾ? ਠੀਕ ਹੈ ਜੀ, ਕਿੱਥੇ ਓਪਨ ਕੀਤਾ ਗਿਆ ਆਪਾਂ ਤੋਂ ਇਹ ਪੁੱਛ ਰਹੇ ਨੇ। ਇਹ ਓਪਨ ਕੀਤਾ ਗਿਆ ਝਾਰਖੰਡ ਦੇ ਵਿੱਚ। ਠੀਕ ਹੈ ਜੀ, ਚਲੋ ਆਹ ਪ੍ਰਸ਼ਨ ਮਹੱਤਵਪੂਰਨ ਦੇਖੋ। ਹੁਣ ਦੇਖੋ ਜੀ ਕੀ ਕਹਿ ਰਹੇ ਨੇ, ਕਹਿੰਦੇ ਜਿਹੜਾ ਸਪੈਨਿਸ਼ ਫੁੱਟਬਾਲ ਸੁਪਰ ਕੱਪ ਹੋਇਆ ਦੋ ਹਜ਼ਾਰ ਤੇਈ ਤੇ ਚੌਵੀ ਦਾ, ਇਹਦੇ ਵਿੱਚ ਜਿੱਤਿਆ ਕੌਣ ਹੈ? ਇਹਦੇ ਵਿੱਚ ਜਿੱਤਿਆ ਕੌਣ ਆਪਾਂ ਤੋਂ ਇਹ ਪੁੱਛ ਰਹੇ ਨੇ। ਦੱਸੋ ਜੀ, ਇਹਦੇ ਵਿੱਚ ਜਿੱਤੀ ਆਪਣੀ ਰੀਅਲ ਮੈਡਰਿਡ। ਰੀਅਲ ਮੈਡਰਿਡ ਬਹੁਤ ਹੀ ਜ਼ਿਆਦਾ ਐ ਸਮਝੋ ਰਾਜੇ ਨਿਚੋੜ ਹੈਗਾ, ਨਿਚੋੜ। ਜੇ ਕੋਈ ਕੈਂਡੀਡੇਟ ਰਾਜੇ ਮੇਰੇ ਇਹ ਕਰੰਟ ਅਫੇਅਰ ਕਰ ਲੈਂਦਾ, ਉਹਨੂੰ ਬਾਹਰੋਂ ਇੱਕ ਨੰਬਰ ਦਾ ਵੀ ਪੜ੍ਹਨ ਦੀ ਲੋੜ ਨਹੀਂ ਹੈਗੀ। ਇਹੀ ਕਰੰਟ ਅਫੇਅਰ ਆਪਣੀ ਲਾਈਫ ਦੇ ਵਿੱਚ ਬਣਾ ਲਓ ਤੁਸੀਂ ਡੇਲੀ, ਕਿਸੇ ਪੜ੍ਹਦੇ ਹੀ ਪੜ੍ਹਦੇ ਆ। ਠੀਕ ਹੈ ਜੀ, ਇਹ ਸੀਰੀਜ਼ ਚੱਲਦੀ ਰਹੂਗੀ, ਥੋੜ੍ਹਾ ਮੋਟਾ ਥੋੜ੍ਹੇ ਦਿਨ ਐਡਜਸਟਮੈਂਟ ਕਰ ਲਓ। ਐਪ ਵਾਲੇ ਬੱਚਿਆਂ ਨੂੰ ਵੀ ਕਹਿਣਾ ਚਾਹੁੰਦਾ ਰਾਜੇ, ਥੋੜ੍ਹੇ ਕੁ ਦਿਨ ਮੈਂ ਇਹ ਵੀਡੀਓ YouTube 'ਤੇ ਅਪਲੋਡ ਕਰੂੰਗਾ, ਜਲਦੀ ਤੁਹਾਨੂੰ ਇਹ ਵੀਡੀਓ ਮਿਲ ਜਾਣੀ ਆਪਣੀ ਐਪ ਦੇ ਉੱਪਰ ਵੀ। ਠੀਕ ਹੈ ਜੀ। ਗਲੋਬਲ ਫਾਇਰ ਪਾਵਰ ਇੰਡੈਕਸ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤ ਦਾ ਕੀ ਦਰਜਾ ਰਿਹਾ ਹੈਗਾ? ਤਾਂ ਗਲੋਬਲ ਫਾਇਰ ਪਾਵਰ ਇੰਡੈਕਸ ਦੇ ਵਿੱਚ ਭਾਰਤ ਦਾ ਦਰਜਾ ਰਿਹਾ ਬਾਈ ਚੌਥੇ ਨੰਬਰ ਦਾ। ਟੌਪ ਤੇ ਤਿੰਨ ਕੰਟਰੀਆਂ ਨੇਗੇ, ਅਮਰੀਕਾ, ਰਸ਼ੀਆ, ਚਾਈਨਾ, ਤਿੰਨੇ ਯਾਦ ਕਰਨੀਆਂ ਪੈਣਗੀਆਂ ਤੁਹਾਨੂੰ। ਠੀਕ ਹੈ ਜੀ। ਤੇ ਸਭ ਤੋਂ ਵੱਡਾ ਦੇਸ਼ ਜਿਹੜਾ ਹੈਗਾ ਆਪਣੇ ਸਾਰੇ ਦੇਸ਼ਾਂ ਦੇ ਵਿੱਚੋਂ ਰਸ਼ੀਆ ਹੈਗਾ। ਰਸ਼ੀਆ ਨੂੰ ਵੀ ਆਪਾਂ ਰੂਸ ਕਹਿ ਦਿੰਦੇ ਹਾਂ। ਠੀਕ ਹੈ ਜੀ, ਚਲੋ ਹੁਣ ਅਗਲਾ ਕਹਿੰਦੇ I I S F India International Science Festival ਆ ਜਿਹੜਾ ਦੋ ਹਜ਼ਾਰ ਤੇਈ ਦਾ ਆਰਗੇਨਾਈਜ਼ ਕੀਤਾ ਗਿਆ ਹੈਗਾ, ਇਹ ਕਿਹੜੀ ਸਟੇਟ ਦੇ ਵਿੱਚ ਆਰਗੇਨਾਈਜ਼ ਕੀਤਾ ਗਿਆ ਆਪਾਂ ਤੋਂ ਇਹ ਕਹਿ ਰਹੇ ਨੇ। ਕੀਤਾ ਗਿਆ ਨੌਵੇਂ ਨੰਬਰ ਦਾ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ। ਕੀਤਾ ਗਿਆ ਨੌਵੇਂ ਨੰਬਰ ਦਾ, ਇਹ ਕਰਿਆ ਗਿਆ ਜੀ ਕਿੱਥੇ? ਹਰਿਆਣਾ। ਠੀਕ ਹੈ ਜੀ, ਹਰਿਆਣਾ। ਅਗਲੇ ਤੇ ਪਾਕਿਸਤਾਨ ਵੱਲੋਂ ਅੱਤਵਾਦੀ ਗਤੀਵਿਧੀਆਂ ਨੂੰ ਰੋਕਣ ਲਈ ਭਾਰਤ ਫੌਜ ਨੇ ਕਿਹੜਾ ਆਪਰੇਸ਼ਨ ਸ਼ੁਰੂ ਕੀਤਾ ਹੈ? ਪਾਕਿਸਤਾਨ ਵੱਲੋਂ ਰਾਜੀ ਜਿੰਨੀਆਂ ਵੀ ਤੁਹਾਨੂੰ ਪਤਾ ਕਿ ਕਿੰਨੇ ਪੁਲਵਾਮਾ ਦਾ ਹਮਲਾ ਹੋਇਆ, ਹੋਰ ਕਈ ਹਮਲੇ ਹੁੰਦੇ ਆਪਣੇ ਰਹਿੰਦੇ ਆ, ਹੈ ਨਾ, ਨੌਜਵਾਨ ਆਪਣੇ ਜਵਾਨ ਸ਼ਹੀਦ ਹੁੰਦੇ ਰਹਿੰਦੇ ਆ। ਤਾਂ ਉਹਨਾਂ ਵੱਲੋਂ ਉਹਨਾਂ ਨੇ ਗਤੀਵਿਧੀਆਂ ਨੂੰ ਰੋਕਣ ਵਾਸਤੇ ਕਿ ਜਿਹੜੇ ਉੱਧਰ ਅੱਤਵਾਦ ਪ੍ਰਤੀ ਗਤੀਵਿਧੀ ਹੈਗੀ ਉਹਨਾਂ ਨੂੰ ਰੋਕਣ ਵਾਸਤੇ ਹਮਲੇ ਜਿਹੜੇ ਹੋ ਰਹੇ ਆ ਉਹਨਾਂ ਨੂੰ ਰੋਕਣ ਵਾਸਤੇ, ਠੀਕ ਹੈ ਜੀ, ਇੱਕ ਆਪਰੇਸ਼ਨ ਚਲਾਇਆ ਭਾਰਤੀ ਫੌਜ ਨੇ। ਉਹ ਆਪਰੇਸ਼ਨ ਦਾ ਨਾਮ ਕੀ ਹੈਗਾ ਆਪਾਂ ਤੋਂ ਉਹ ਪੁੱਛ ਰਹੇ ਨੇ। ਉਸ ਆਪਰੇਸ਼ਨ ਦਾ ਨਾਮ ਹੈਗਾ ਗਾ ਆਪਰੇਸ਼ਨ ਸਰਬ ਸ਼ਕਤੀ। ਇਹ ਇਕੱਲਾ ਨਹੀਂ, ਹੋਰ ਵੀ ਬਹੁਤ ਸਾਰੇ ਆਪਰੇਸ਼ਨ ਯਾਦ ਕਰ ਲਿਓ।
ਤੁਹਾਨੂੰ ਪਤਾ ਰਾਜੇ, ਜਦੋਂ ਇਜ਼ਰਾਈਲ ਦੇ ਵਿੱਚ ਬੰਬ ਧਮਾਕੇ ਹੋਏ ਆ, ਹਮਲਾ ਕੀਤਾ ਦੂਜੇ ਦੇਸ਼ ਨੇ, ਠੀਕ ਹੈ ਜੀ, ਉਹ ਉਦੋਂ ਤੁਹਾਨੂੰ ਪਤਾ ਹੋਣਾ ਕਿ ਕਾਫੀ ਦੇਸ਼ ਫਸੇ ਹੋਏ ਸੀ ਇਜ਼ਰਾਈਲ ਦੇ ਵਿੱਚ, ਤਾਂ ਆਪਰੇਸ਼ਨ ਵਿਜੇ, ਆਪਰੇਸ਼ਨ ਅਜੇ ਚਲਾਇਆ ਸੀ ਉਦੋਂ ਆਪਾਂ। ਜਦੋਂ ਸੁਡਾਨ ਦੇ ਵਿੱਚ ਆਪਣੇ ਫਸੇ ਹੋਏ ਸੀ ਰਾਜੇ, ਕੀ ਫਸੇ ਹੋਏ ਸੀ ਆਪਣੇ ਇੰਡੀਅਨ ਸਿਟੀਜ਼ਨ, ਉਦੋਂ ਨੂੰ ਬਾਹਰ ਕੱਢਣ ਵਾਸਤੇ ਆਪਰੇਸ਼ਨ ਕਵੇਰੀ ਚਲਾਇਆ ਸੀ। ਇਸ ਤੋਂ ਬਾਅਦ ਤੁਹਾਨੂੰ ਪਤਾ ਰਾਜੇ, ਤੁਰਕੀ ਸੀਰੀਆ ਦੇ ਵਿੱਚ ਭੁਚਾਲ ਆਇਆ ਸੀ ਦੋ ਹਜ਼ਾਰ ਤੇਈ ਦੇ ਵਿੱਚ, ਉਦੋਂ ਆਪਾਂ ਉਹਨਾਂ ਦੀ ਮਦਦ ਕੀਤੀ ਸੀ ਆਪਰੇਸ਼ਨ ਦੋਸਤ ਚਲਾ ਕੇ। ਇਸ ਤੋਂ ਬਾਅਦ ਰਾਜੇ, ਜੇ ਤੁਹਾਨੂੰ ਪਤਾ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਕੋਵਿਡ ਨਾਈਨਟੀਨ ਆਇਆ ਸੀ ਰਾਜੇ, ਠੀਕ ਹੈ ਜੀ, ਉਦੋਂ ਆਪਾਂ ਆਪਰੇਸ਼ਨ ਗੰਗਾ ਚਲਾਇਆ ਸੀ। ਜਲੀਕੱਟੂ, ਜਲੀਕੱਟੂ ਇੱਕ ਕੀ ਹੈਗਾ? ਫੈਸਟੀਵਲ ਹੈਗਾ, ਠੀਕ ਹੈ। ਜਲੀਕੱਟੂ ਦੀ ਰਵਾਇਤੀ ਖੇਡ ਪੋਂਗਲ ਤਿਉਹਾਰ, ਜਲੀਕੱਟੂ ਦੇ ਇੱਕ ਰਵਾਇਤੀ ਖੇਡ ਦੇ ਵਿੱਚ ਪੋਂਗਲ ਤਿਉਹਾਰ ਹੈਗਾ। ਇਹ ਜਲੀਕੱਟੂ ਦੇ ਵਿੱਚ ਰਾਜੇ ਉਹ ਹੁੰਦਾ ਗਾ ਸਿਸਟਮ ਜਿਹਾ ਹੁੰਦਾ ਬਾਬਾ ਇਹਨਾਂ ਦਾ, ਠੀਕ ਹੈ ਜੀ। ਕਿਸ ਦਿਨ ਆਯੋਜਿਤ ਕੀਤਾ ਗਿਆ ਇਹ? ਠੀਕ ਹੈ ਜੀ। ਪੋਂਗਲ ਤੁਹਾਨੂੰ ਪਤਾ ਕਿ ਪੋਂਗਲ ਤਿਉਹਾਰ ਸਾਰੇ ਕਿੱਥੇ ਮਨਾਏ ਜਾਂਦੇ, ਇਹ ਵੀ ਤੁਹਾਨੂੰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ। ਜਲੀਕੱਟੂ ਬਾਰੇ ਤੁਹਾਨੂੰ ਪਤਾ ਹੀ ਹੈ ਰਾਜੇ, ਇਹਦੇ ਵਿੱਚ ਨਾ ਮਤਲਬ ਉਹ ਰਵਾਇਤ ਜੀ ਇਹਨਾਂ ਦੀ ਢੱਠਾ ਜਿਹਾ ਸਾਹਣ ਜਿਹਾ ਹੁੰਦਾ ਇੱਕ, ਉਹਦੇ ਵਿੱਚ ਪਤਾ ਕੀ ਪਾਇਆ ਵਾ ਹੁੰਦਾ ਗਲ ਜੇ 'ਚ, ਉਹ ਰੋਕਣਾ ਰੋਕਣਾ ਹੁੰਦਾ ਉਹਨੂੰ, ਇਹੋ ਜਿਹਾ ਕੁਛ ਹੁੰਦਾ ਗਾ। ਇਹ ਤਿੰਨ ਦਿਨਾਂ ਤੱਕ ਚੱਲਦਾ ਗਾ। ਇਹ ਪੁੱਛਦਾ ਕਿੰਨੇ ਦਿਨਾਂ ਤੱਕ ਚੱਲਦਾ ਇਹ? ਇਹ ਤਿੰਨ ਦਿਨਾਂ ਤੱਕ ਚੱਲਦਾ। ਆਹ ਪ੍ਰਸ਼ਨ ਆਪਣੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਕਹਿੰਦੇ ਸ਼੍ਰੀ ਗੁਰੂ ਨਾਨਕ ਦੇਵ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਸਿੱਖਾਂ ਦੇ ਦਸਵੇਂ ਗੁਰੂ ਸਨ, ਉਹਨਾਂ ਨੇ ਇਸ ਵਾਰ ਜਨਵਰੀ ਦੇ ਵਿੱਚ ਕਿਸ ਸਾਲ ਜਨ ਪ੍ਰਕਾਸ਼ ਦਿਹਾੜਾ ਜਿਹੜਾ ਮਨਾਇਆ ਗਿਆ, ਇਸ ਸਾਲ ਦਾ ਕਿੰਨਵੇਂ ਨੰਬਰ ਦਾ ਮਨਾਇਆ ਗਿਆ ਹੈਗਾ? ਠੀਕ ਹੈ ਜੀ, ਕਿੰਨਵੇਂ ਸਾਲਾਂ ਮਨਾਇਆ ਗਿਆ ਹੈਗਾ ਆਪਾਂ ਤੋਂ ਇਹ ਪੁੱਛ ਰਹੇ ਨੇ, ਤਾਂ ਇਹ ਮਨਾਇਆ ਗਿਆ ਜੀ ਤਿੰਨ ਸੌ ਸਤਵੰਜਾ ਸਾਲਾਂ, B number option. FASTag, ਉਹ ਤੁਹਾਡੇ ਕੋਲ ਬਹੁਤ ਕੈਂਡੀਡੇਟਾਂ ਕੋਲ ਗੱਡੀਆਂ ਹੋਣਗੀਆਂ, ਤੁਹਾਡੀ ਗੱਡੀਆਂ ਦੇ ਉੱਪਰ ਜਦੋਂ ਆਪਾਂ ਟੂਲ ਟੈਕਸ ਤੋਂ ਲੰਘਦੇ ਹਾਂ, ਉੱਥੇ ਤੁਹਾਨੂੰ ਆਮ ਤੌਰ 'ਤੇ ਫਾਸਟੈਗ ਲਿਖਿਆ ਮਿਲਦਾ ਹੋਣਾ, ਹੈ ਨਾ। ਕਹਿੰਦੇ ਇਹ ਜਿਹੜਾ ਫਾਸਟੈਗ ਹੈ ਕਿਹੜੀ ਤਕਨੀਕ 'ਤੇ ਕੰਮ ਕਰਦਾ? ਇਹ ਪ੍ਰਸ਼ਨ ਤੁਹਾਨੂੰ ਕੰਪਿਊਟਰ ਦੇ ਵਿੱਚ ਵੀ ਪੁੱਛਿਆ ਜਾ ਸਕਦਾ ਅਤੇ ਇਸ ਤੋਂ ਪਹਿਲਾਂ ਇਹ ਪ੍ਰਸ਼ਨ ਤਿੰਨ ਚਾਰ ਪੇਪਰਾਂ 'ਚ ਰਿਪੀਟ ਹੋ ਚੁੱਕਿਆ ਜਦੋਂ ਤਿੰਨ ਮਹੀਨੇ ਪਹਿਲਾਂ, ਠੀਕ ਹੈ ਜੀ, ਤਿੰਨ ਚਾਰ ਪੇਪਰਾਂ ਦੇ ਵਿੱਚ ਰਿਪੀਟ ਹੋ ਚੁੱਕਿਆ। ਇਹ ਕਾਹਦੇ 'ਤੇ ਕੰਮ ਕਰਦਾ ਸੋਹਣਿਓ, ਇਹ ਦੱਸਣਾ ਤੁਸੀਂ। ਇਹ ਕੰਮ ਕਰਦਾ ਜੀ ਰੇਡੀਓ ਫ੍ਰੀਕੁਐਂਸੀ ਆਇਡੈਂਟੀਫਿਕੇਸ਼ਨ 'ਤੇ, ਠੀਕ ਹੈ ਜੀ। ਤਾਂ ਰੇਡੀਓ ਫ੍ਰੀਕੁਐਂਸੀ ਆਇਡੈਂਟੀਫਿਕੇਸ਼ਨ 'ਤੇ ਇਹ ਕੰਮ ਕਰਦਾ ਫਾਸਟੈਗ। ਇਸ ਤੋਂ ਬਾਅਦ ਅਗਲੇ ਕਹਿੰਦੇ ਐਕਸਰਸਾਈਜ਼ ਆ ਗਈ ਰਾਜੇ, ਬਹੁਤ ਜ਼ਿਆਦਾ ਇੰਪੋਰਟੈਂਟ ਐਕਸਰਸਾਈਜ਼ ਜਦੋਂ ਪ੍ਰਸ਼ਨ ਆਪਣੇ ਪੁੱਛੇ ਜਾਂਦੇ ਆ, ਠੀਕ ਹੈ ਜੀ, ਜਿਹਨੂੰ ਕਿਹਾ ਜਾਂਦਾ ਅਯੁੱਥ ਥਿਆ, ਅਥਿਉੱਥ ਥਿਆ। ਇਹ ਭਾਰਤ ਦੇ ਕਿਸ ਦੇਸ਼ ਦੇ ਵਿਚਕਾਰ ਇਹ ਐਕਸਰਸਾਈਜ਼ ਕੀਤੀ ਜਾਂਦੀ ਹੈ? ਇਹ ਕੀਤੀ ਜਾਂਦੀ ਹੈ ਜੀ ਭਾਰਤ ਅਤੇ ਥਾਈਲੈਂਡ ਦੇ ਵਿਚਕਾਰ। ਭਾਰਤ ਅਤੇ ਥਾਈਲੈਂਡ ਦੇ ਵਿਚਕਾਰ ਐਕਸਰਸਾਈਜ਼ ਕੀਤੀ ਜਾਂਦੀ ਹੈ, ਇਹ ਗੱਲ ਯਾਦ ਰੱਖਣੀ ਹੈ। ਇਸ ਤੋਂ ਬਾਅਦ ਅਗਲੇ ਤੇ ਪਹੁੰਚਦੇ ਆ। ਕਹਿੰਦੇ ਪੁਰੀ ਦਾ ਮਸ਼ਹੂਰ ਜਗਨਨਾਥਪੁਰੀ ਮੰਦਿਰ, ਤੁਹਾਨੂੰ ਪਤਾ ਉੜੀਸਾ ਦੇ ਵਿੱਚ, ਤੁਹਾਨੂੰ ਯਾਦ ਦੀ ਵੀ ਗੱਲ ਕਰਕੇ ਗਏ ਆ, ਕਿਸ ਰਾਜਵੰਸ਼ ਦੇ ਸ਼ਾਸਕ ਨੇ ਬਣਾਇਆ ਸੀ? ਦੇਖੋ ਰਾਜੇ, ਸਟੈਟਿਕ ਇਹ ਆ ਗਿਆ ਆਪਣਾ ਆ ਗਿਆ ਮੀਡੀਏਵਲ ਹਿਸਟਰੀ ਦਾ ਪ੍ਰਸ਼ਨ। ਆਏ ਆਪਾਂ ਕਹਿੰਦੇ ਨੇ ਪੇਪਰ ਦੇ ਵਿੱਚ ਮੀਡੀਏਵਲ ਤਾਂ ਇਹਨਾਂ ਨੇ ਦਿੱਤੀ ਨਹੀਂ ਸੀ ਜੀ, ਪ੍ਰਸ਼ਨ ਪਾਤਾ, ਉਹ ਕਰੰਟ ਅਫੇਅਰਾਂ ਦੇ ਵਿੱਚੋਂ ਚੱਕ ਲੈਂਦੇ ਹੁੰਦੇ ਆ ਸੋਹਣੇ ਉਹ ਇਹ, ਠੀਕ ਹੈ ਜੀ। ਤਾਂ ਇਹ ਕਿਹਨੇ ਬਣਾਇਆ ਗਾ? ਇਹ ਬਣਾਇਆ ਜੀ ਗੰਗਾ ਵੰਸ਼ ਹੁੰਦਾ ਸੀ ਉਹ ਸਮੇਂ ਦੇ ਵਿੱਚ, ਉਹਨਾਂ ਨੇ ਕੀ ਕਰਿਆ ਸੀ, ਇਹ ਬਣਾਇਆ ਗਾ, ਠੀਕ ਹੈ ਜੀ, ਜਗਨਨਾਥਪੁਰੀ ਦਾ ਮੰਦਿਰ।
ਬਸ ਇਹਦਾ ਸਾਰਾ ਕੰਪਲੀਟ ਹੋ ਚੁੱਕਿਆ ਰਾਜੇ। ਅਤੇ ਦੂਸਰੀ ਗੱਲ ਮੈਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਗੱਲਾਂ ਕਰਦੀ ਇੱਕ ਦੋ। ਇੱਕ ਤਾਂ ਗੱਲ ਇਹ ਕਰਨੀ ਹੈ ਰਾਜੇ, ਜਿਹੜੇ ਕਰੰਟ ਅਫੇਅਰ ਹੈ, ਮੈਂ ਇੱਕ YouTube 'ਤੇ ਜਿਹੜੀ ਵੀਡੀਓ ਬਣਾਈ ਹੋਈ ਹੈ ਆਪਣੀ, ਘੱਟੋ ਘੱਟ ਚਾਲੀ ਕੁ ਮਿੰਟ ਦੀ ਵੀਡੀਓ ਲਗਭਗ, ਕਿ ਕਿਵੇਂ ਸਰਕਾਰੀ ਨੌਕਰੀ ਦੀ ਤਿਆਰੀ ਕਰਨੀ ਹੈ ਆਪਾਂ, ਠੀਕ ਹੈ ਜੀ। ਉਸ ਹਿਸਾਬ 'ਤੇ ਆਪਣਾ ਟਾਈਮ ਟੇਬਲ ਬਣਾਓ। ਡੇਲੀ ਦੇ ਵਿੱਚ ਤੁਸੀਂ ਡੇਲੀ ਰੂਟੀਨ ਦੇ ਵਿੱਚ ਆਪਦੇ ਦੋ subject math plus current affair, ਇਹ ਤਾਂ ਤੁਸੀਂ ਜੋੜਨੇ ਹੀ ਜੋੜਨੇ ਆ। ਦੂਜੇ ਸਬਜੈਕਟਾਂ ਦਾ ਟੇਬਲ ਤੁਹਾਨੂੰ ਮੈਂ ਦੱਸਿਆ ਹੋਇਆ ਕਿਵੇਂ ਬਣਾਉਣਾ, ਇਹਨਾਂ ਨਾਲ ਤਾਂ ਤੁਸੀਂ ਬਿਲਕੁਲ ਵੀ ਕੰਪਰੋਮਾਈਜ਼ ਨਹੀਂ ਕਰਨਾ। ਪੱਚੀ ਨੰਬਰ ਡਾਇਰੈਕਟ ਤੁਹਾਨੂੰ ਇਹਨੇ ਦਵਾ ਦੇਣੇ ਆ, ਠੀਕ ਹੈ ਜੀ। ਜੇ ਤੀਹ ਨੰਬਰਾਂ ਦੀ ਆਪ ਨੂੰ ਜੀ ਕੇ ਆਉਂਦੀ ਹੈ, ਉਹ 'ਚ ਤੁਹਾਨੂੰ ਪਤਾ ਹੈਗਾ ਕਿ ਅਠਾਰਾਂ ਨੰਬਰ 'ਤੇ ਕਰੰਟ ਅਫੇਅਰ ਪਾਏ ਜਾਂਦੇ ਆ। ਤਾਂ ਇਹ ਦੋ ਸਬਜੈਕਟ ਹੀ ਰਾਜੇ ਤੁਹਾਡੀ ਘੱਟੋ ਘੱਟ ਐਂ ਸਮਝ ਲਓ ਕਿ ਪੱਚੀ ਤੇ ਅਠਾਰਾਂ, ਤਰਤਾਲੀ ਚੁਤਾਲੀ ਨੰਬਰ ਕਵਰ ਕਰੀ ਜਾਂਦੇ ਆ ਤੁਹਾਡੇ, ਠੀਕ ਹੈ ਜੀ। ਤਾਂ ਕਰਕੇ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਫੈਕਟ ਹੈ, ਇਹ ਦੋਨੇ ਚੀਜ਼ਾਂ ਦਾ ਬਿਲਕੁਲ ਵੀ ਨਹੀਂ ਛੱਡਣੀਆਂ ਤੁਸੀਂ, ਠੀਕ ਹੈ ਨਾ ਜੀ। ਅਤੇ ਬਾਕੀ ਰਾਜੇ ਮੇਰੇ ਕੰਟੈਂਟ ਦੀ ਤੁਹਾਨੂੰ ਹਰ ਵਾਰ ਕਹਿਣਾ ਹੁੰਦਾ, ਕੋਈ ਬੰਦਾ ਕਹਿ ਕੇ ਦਿਖਾਵੇ, ਹਰ ਵਾਰ ਕਹਿਣਾ ਚਾਹੁੰਦਾ ਕਿ ਮੇਰੇ ਕੰਟੈਂਟ ਦੀ ਜ਼ਿੰਮੇ ਜ਼ਿੰਮੇਵਾਰੀ ਮੇਰੀ ਸੌ ਪਰਸੈਂਟ ਹੋਊਗੀ, ਠੀਕ ਹੈ ਜੀ। ਕਰਵਾਇਆ ਹੋਇਆ ਪੇਪਰ ਦੇ ਵਿੱਚ ਮਿਲੂਗਾ, ਪਰ ਮਿਲੂਗਾ ਉਹਨਾਂ ਬੱਚਿਆਂ ਨੂੰ ਜਿਹੜੇ ਮੇਰੀਆਂ ਕਲਾਸਾਂ ਲਵਾ ਲਾਉਣ ਤੋਂ ਬਾਅਦ ਦੁਬਾਰੇ ਦੁਬਾਰੇ ਉਹਨੂੰ ਰਿਵੀਜ਼ਨ ਕਰਦੇ ਆ। ਜ਼ਰੂਰੀ ਨਹੀਂ ਹੁੰਦਾ ਕਿ ਇੱਕ ਵਾਰੀ ਲੈਕਚਰ ਲਾ ਲਿਆ, ਹਾਂਜੀ ਅਸੀਂ ਪਰਫੈਕਟ ਹੋ ਗਏ। ਇੱਕ ਲੈਕਚਰ 'ਤੇ ਘੱਟੋ ਘੱਟ ਜਦੋਂ ਤੁਸੀਂ ਪੰਜ ਤੋਂ ਚਾਰ ਵਾਰੀ ਗੇੜਾ ਦੇ ਗਏ ਨਾ ਇੱਕ ਲੈਕਚਰ 'ਤੇ, ਹੁਣ ਮੰਨ ਲਓ ਮੈਥ ਹੈ, ਮੈਥ ਦੀ ਨੰਬਰ ਸਿਸਟਮ ਇਕਾਈ ਲਾ ਲਓ, ਪਹਿਲੀ ਵਾਰ ਕਰੋਗੇ ਰਾਜੇ, ਮਤਲਬ ਮੇਰੇ ਡੇਢ ਸੌ ਸਵਾਲ ਕਰਵਾਇਆ ਹੋਇਆ, ਉਹ 'ਚ ਤੁਹਾਨੂੰ ਇੰਨਾ ਪਤਾ ਕਿ ਮੈਨੂੰ ਤੀਹ ਚਾਲੀ ਸਵਾਲ ਤਾਂ ਹਰੇਕ ਬੱਚੇ ਨੂੰ ਮਾੜੇ ਤੋਂ ਮਾੜੇ ਨੂੰ ਵੀ ਤੀਹ ਚਾਲੀ ਸਵਾਲ ਤਾਂ ਆਉਂਦੇ ਹੁੰਦੇ ਆ। ਮਗਰ ਕਿੰਨੇ ਪ੍ਰਸ਼ਨ ਹੈਗੇ? ਇੱਕ ਸੌ ਦਸ। ਜੋ ਦੂਜੀ ਵਾਰ ਕਰੋਗੇ ਰਾਜੇ, ਉਹ 'ਚੋਂ ਤੁਹਾਨੂੰ ਚਾਲੀ ਪੰਜਾਹ ਪ੍ਰਸ਼ਨ ਹੋਰ ਆਉਣ ਲੱਗ ਜਾਣਗੇ। ਕਿੰਨੇ ਪ੍ਰਸ਼ਨ ਹੈਗੇ ਮਗਰ? ਮਗਰ ਹੈਗੇ ਸੱਠ ਕੁ ਪ੍ਰਸ਼ਨ। ਹੁਣ ਸੱਠਾਂ ਦੇ ਵਿੱਚ ਜੋ ਦੁਬਾਰੇ ਦੁਬਾਰਾ ਤੁਸੀਂ ਦੁਬਾਰੇ ਦੁਬਾਰੇ ਪ੍ਰੈਕਟਿਸ ਕਰੋਗੇ, ਉਹ 'ਚ ਤੁਹਾਨੂੰ ਇਹ 'ਚੋਂ ਜਿਹੜੇ ਸੱਠ ਆਉਂਦੇ ਸੀ ਉਹ 'ਚੋਂ ਤੀਹ ਕੁ ਆਉਣ ਲੱਗ ਜਾਣਗੇ। ਫਿਰ ਜਦੋਂ ਦੁਬਾਰੇ ਰਿਵੀਜ਼ਨ ਕਰੋਗੇ, ਜਿਹੜੇ ਤੀਹ ਦੇ ਵਿੱਚ ਤੀਹ ਨਹੀਂ ਆਉਂਦੇ ਸੀ ਉਹਦੇ 'ਚੋਂ ਵੀਹ ਆਉਣ ਲੱਗ ਜਾਣਗੇ। ਇਸ ਤਰ੍ਹਾਂ ਰਾਜੇ ਤੁਸੀਂ ਸਾਰੀਆਂ ਚੀਜ਼ਾਂ ਕਵਰ ਹੁੰਦੀਆਂ ਹੁੰਦੀਆਂ। ਜੇ ਤੁਸੀਂ ਕਹੋ ਨਾ ਇੱਕ ਦਿਨ ਲੈਕਚਰ ਲਾ ਕੇ ਜੀ ਸਾਨੂੰ ਸਾਰਾ ਕੁਛ ਸਮਝ ਆ ਜੇ, ਆਏ ਆ ਜੇ, ਮੇਨ ਚੀਜ਼ ਹੁੰਦੀ ਹੈ ਵਾਰੀ ਵਾਰੀ ਚੀਜ਼ਾਂ ਦੀ ਰਿਕਵਰੀ ਕਰਨੀ, ਵਾਰੀ ਵਾਰੀ ਚੀਜ਼ਾਂ ਨੂੰ ਪੜ੍ਹਨਾ, ਵਾਰੀ ਵਾਰੀ ਚੀਜ਼ਾਂ ਦੇ ਵਿੱਚ ਜਾਣਾ, ਠੀਕ ਹੈ। ਹੁਣ ਤੁਸੀਂ ਮੰਨ ਲਓ ਕਿਸੇ ਬੰਦੇ ਨੂੰ ਦੇਖ ਲਿਆ ਇੱਕ ਵਾਰੀ, ਤੁਸੀਂ ਕਿਤੇ ਜਾਂਦੇ ਹੋ, ਭੀੜ ਵਾਲੀ ਜਗ੍ਹਾ 'ਤੇ ਜਾਂਦੇ ਹੋ, ਕਿਸੇ ਆਪਾਂ ਬੰਦੇ ਨੂੰ ਇੱਕ ਬੰਦੇ ਨੂੰ ਦੇਖ ਲਿਆ ਕਿਤੇ, ਠੀਕ ਹੈ ਜੀ। ਜਦੋਂ ਤੁਸੀਂ ਦੂਜੀ ਵਾਰ ਉਹ ਬੰਦੇ ਨੂੰ ਕਾਫੀ ਟਾਈਮ ਬਾਅਦ ਮਿਲੋਗੇ, ਤੁਹਾਨੂੰ ਪਤਾ ਨਹੀਂ ਲੱਗਣਾ ਉਹ ਬੰਦਾ ਜੇ ਆਪਾਂ ਇਹ ਬੰਦੇ ਨੂੰ ਕਦੇ ਮਿਲੇ ਸੀ ਕਿ ਨਹੀਂ ਸੀ, ਤੁਸੀਂ ਐਂ ਜੇ ਕਹੀ ਜਾਓਗੇ ਯਾਰ ਆਹ ਬੰਦਾ ਕਿਤੇ ਦੇਖਿਆ ਲੱਗਦਾ। ਜੇ ਤੁਸੀਂ ਉਹਨੂੰ ਬੰਦੇ ਨੂੰ ਦੋ ਤਿੰਨ ਵਾਰੀ ਮਿਲ ਲਏ, ਦੂਜੀ ਵਾਰ ਵੀ ਮਿਲ ਲਏ ਤੁਸੀਂ, ਤੀਜੀ ਵਾਰ ਤੁਹਾਨੂੰ ਪਛਾਣਨਾ ਸੌਖਾ ਹੋ ਜਾਊਗਾ, ਚੌਥੀ ਵਾਰ ਹੋਰ ਪਛਾਣਨਾ ਔਖਾ ਹੋ ਜਾਊਗਾ। ਤਾਂ ਇਹੀ ਚੀਜ਼ਾਂ ਪੜ੍ਹਾਈ 'ਤੇ ਲਾਗੂ ਹੁੰਦੀਆਂ ਹੈਗੀਆਂ, ਸੇਮ ਟੂ ਸੇਮ। ਇਹੀ ਸੇਮ ਟੂ ਸੇਮ ਪ੍ਰੋਸੈਸ ਪੜ੍ਹਾਈ ਦਾ ਸੋਹਣਿਓ, ਇਹੀ ਸੇਮ ਟੂ ਸੇਮ ਪ੍ਰੋਸੈਸ ਚੱਲਦਾ ਤੇ ਚੱਲਦਾ ਰਹਿਣਾ ਹੈਗਾ, ਠੀਕ ਹੈ। ਤਾਂ ਬੇਫਿਕਰ ਹੋ ਜਾਓ, ਜਿਹੜੀਆਂ ਚੀਜ਼ਾਂ ਕਰਵਾਈਆਂ ਨੇ ਵਾਰੀ ਵਾਰੀ ਰਿਵੀਜ਼ਨ ਕਰੋ। ਜੇ ਵਾਰੀ ਵਾਰੀ ਤੁਸੀਂ ਇਹਨਾਂ ਦੇ ਮੱਥੇ ਲੱਗੂਗੇ ਚੀਜ਼ਾਂ ਦੇ, ਤੇ ਇਹ ਚੀਜ਼ਾਂ ਤੁਹਾਡੇ ਪੇਪਰ ਦੇ ਵਿੱਚ ਮੱਥੇ ਲੱਗਣਗੀਆਂ। ਜੇ ਤੁਸੀਂ ਵੀ ਇਹਨਾਂ ਦੇ ਮੱਥੇ ਨਾ ਲੱਗੇ, ਫਿਰ ਪੇਪਰ 'ਚ ਤੁਹਾਨੂੰ ਇਹਨਾਂ ਨੇ ਵੀ ਦਿਖਾਈ ਨਹੀਂ ਦੇਣਾ, ਠੀਕ ਹੈ ਨਾ ਜੀ। ਅਤੇ ਇਹਨਾਂ ਚਾਹੁੰਦਾ ਤੁਹਾਤੋਂ ਜਾਂਦੇ ਹਾਂ ਹੁਣ ਆਪਾਂ, ਤੇ ਜ਼ਰੂਰ ਆ ਜੀ ਲੈਕਚਰ ਸਾਰਾ ਲਾ ਲਿਓ, ਤੇ ਕਮੈਂਟ, ਸ਼ੇਅਰ, ਸਬਸਕ੍ਰਾਈਬ ਇਹ ਕੰਮ ਤੁਹਾਡੇ ਆ। ਜੇ ਲੈਕਚਰ ਵਧੀਆ ਲੱਗਦਾ ਕਰ ਲਿਓ, ਜੇ ਨਹੀਂ ਵਧੀਆ ਲੱਗਦਾ ਜਿਵੇਂ ਤੁਹਾਡਾ ਦਿਲ ਕਰੇ। ਧੰਨਵਾਦ।